43,000 ਨੌਕਰੀਆਂ ਦਿੱਤੀਆਂ, ਬਿਜਲੀ ਮੁਫਤ ਕਰਤੀ, ਠੀਕ ਹੈ। ਖੇਤਾਂ ਦੀ ਲਾਈਟ ਸਾਰੀ ਦਿਨੇ ਆਉਂਦੀ ਆ, ਦੱਸੋ ਰਾਤ ਨੂੰ ਆਉਂਦੀ ਆ? ਉਹ ਦਿਨੇ ਆਉਂਦੀ ਆ, ਦਿਨੇ ਪਾਣੀ ਲਾ ਕੇ ਆਉਣੇ, ਮੱਕੀਆਂ ਨੂੰ ਪਾਣੀ ਲਾਦਾ ਵਧੀਆ। ਸਾਡੇ ਵਾਸਤੇ ਫੁੱਲ ਕੰਮ ਕੀਤੇ ਨੇ। ਇਹ ਜਿੱਤੂਗਾ, ਖੁੱਡੀਆਂ ਵਾਲਾ ਲੀਡ ਲੈ ਕੇ ਜਿੱਤੂ, ਪੂਰੀ ਲੀਡ ਲੈ ਕੇ ਜਿੱਤੂਗਾ।
ਕੋਈ ਦਿਹਾੜੀ ਨਹੀਂ ਜਾਂਦੇ, ਨੌਕਰੀ ਮਿਲ ਗਈ, ਗੁਣ ਗਾਉਣਾ ਹੀ ਹੈ।
ਅੱਛਾ ਜੀ।
ਹਾਂ, ਅੱਜ ਪਕੌੜੇ ਖਵਾਉਂਦੇ ਆ।
ਅੱਛਾ ਜੀ, ਅੱਜ ਫਿਰ ਖਾ ਲਏ ਪਕੌੜੇ?
ਸਾਡੇ ਲੰਘਦੇ ਹੀ ਨਹੀਂਗੇ।
ਲੰਘਦੇ ਹੀ ਨਹੀਂ?
ਲੰਘਦੇ ਨਹੀਂਗੇ।
ਕੀ ਗੱਲ?
ਜਨਤਾ ਔਖੀ ਆ ਸਾਡੀ, ਗਰੀਬ ਔਖੇ, ਲੰਘਣਗੇ ਕਿਵੇਂ?
ਅੱਛਾ ਜੀ।
ਹਾਂ।
ਕੋਈ ਨਹੀਂ, ਕੋਈ ਨਹੀਂ, ਹੁਣ ਲਾ ਲਿਆਂਗੇ।
ਜਦੋਂ ਗਰੀਬ ਦੁਖੀ ਐ, ਪਕੌੜੇ ਸਾਡੇ ਲੰਘਦੇ ਨਹੀਂ।
ਅੱਛਾ ਜੀ।
ਹਾਂ।
2500 ਕਰ ਦਿਆਂਗੇ ਤੇ 2500 ਕਰਨਾ ਕਰਕੇ ਤੇ ਅਗਲੀਆਂ ਵੀ ਬੰਦ ਕਰਤੀਆਂ।
ਇਸ ਕਣਕ ਨੂੰ ਤਾਂ ਮੁੱਲ ਵਾਲੀ ਕਣਕ ਚੰਗੀ ਐ।
ਕਿਵੇਂ?
10 ਕਿਲੋ ਦਿੰਦੇ ਆ ਵੀ ਜਵਕਾ ਕੇ ਦਿੰਦੇ ਆ ਤੇ ਮੇਰਾ ਕਾਰਡ ਕੱਟਤਾ।
ਅੱਛਾ ਜੀ।
ਮੈਂ ਮੋਢਾ ਮੇਰਾ ਕਣਕ ਮੇਰੀ ਦਿੰਦੇ ਨਹੀਂ।
ਹੈਂ? ਮਾਨ ਸਰਕਾਰ ਦੇ ਗੁਣ ਗਾਈ ਜਾਂਦੇ ਆ।
ਉਹ ਗੁਣ ਕੀ ਕਹਿੰਦਾ, ਕਣਕ ਹੁਣ ਜਿਹੜੀ ਅੱਗੇ ਗੱਟਾ ਗੱਟਾ ਚਕਾਉਂਦੇ ਸੀ, ਹੁਣ 10 ਕਿਲੋ ਹੀ ਦਿੰਦੇ ਆ ਲੈ।
ਜਿੱਤੂਗਾ ਖੁੱਡੀਆਂ, ਪਾਉਣਗੇ ਲੋਕ ਵੋਟਾਂ?
ਤੇ ਕਿੱਥੋਂ ਪਾਉਣਗੇ ਵੋਟ? ਇਹਦਾ ਹੁਣ ਇਹਦਾ ਤਰਸੂਗਾ ਵੋਟਾਂ ਨੂੰ ਇਹ।
ਪਕੌੜੇ ਖਾਦੇ?
ਖਾਦੇ ਖਾਦੇ, ਥੋੜੇ ਦਾ ਹਰੇਕ ਹੀ ਖਾਂਦਾ।
ਭਗਵੰਤ ਮਾਨ ਜਿੱਤੂਗਾ, ਬਿਜਲੀ ਵਧੀਆ ਦਿੰਦਾ, ਲਾਈਟ ਘਰਾਂ ਦੀ ਫ੍ਰੀ ਹੈ, ਵਧੀਆ ਰਾਜ ਚੱਲ ਰਿਹਾ।
ਅੱਛਾ ਜੀ।
ਹਾਂਜੀ। ਕੱਸੀ ਦਾ ਵਧੀਆ।
ਨੌਕਰੀਆਂ ਨੌਕਰੀਆਂ ਨਹੀਂ ਮਿਲੀਆਂ, ਲੋਕ ਕਹਿੰਦੇ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਜਦੋਂ।
ਸਾਡੇ ਪਿੰਡ ਮਿਲੀਆਂ।
ਕਿੰਨੀਆਂ ਮਿਲ ਗਈਆਂ?
ਪੰਜ ਨੌਕਰੀਆਂ ਮਿਲ ਗਈਆਂ, ਕੋਈ ਪੈਸਾ ਨਹੀਂ ਲੱਗਿਆ।
ਕਿਸਾਨ ਕਹਿੰਦੇ ਇਕੱਲੀ ਲਾਈਟ ਤੋਂ ਕੀ ਕਰਨਾ, ਕਹਿੰਦੇ ਸਾਡੇ ਨੌਜਵਾਨ ਤਾਂ ਉੱਥੇ ਸ਼ਹੀਦ ਹੋ ਗਏ।
ਸ਼ਹੀਦ ਤਾਂ ਇਹਨਾਂ ਤਾਂ ਨਹੀਂ ਕੀਤੇ, ਉਹਦਾ ਬੀਜੇਪੀ ਨੇ ਕੀਤੇ।
ਕੌਣ ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਵੱਧ ਚੜ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਬੀਬੀਆਂ ਨੇ ਵੀ ਵੋਟਾਂ ਪਾਈਆਂ ਸੀ, 1000 ਰੁਪਏ ਦੀ ਗੱਲ ਕੀਤੀ ਸੀ।
1000 ਰੁਪਇਆ ਦੇਣਗੇ, 2 ਸਾਲ ਜਾਂ 3 ਸਾਲ ਪਾਇਆ, ਸਭ ਕੁਝ ਮਿਲੂਗਾ। ਇੰਨੀ ਕਾਹਲ ਨਾ ਕੁਛ ਨਹੀਂ, ਉਹਨਾਂ ਨੇ ਕਿਹੜਾ ਦੇਤਾ ਸਭ ਕੁਛ। ਟਾਈਮ ਤਾਂ ਲੱਗਦਾ ਹੀ ਆ, ਕੋਈ ਵੀ ਕੰਮ ਕਰਨਾ ਟਾਈਮ ਲੱਗਦਾ ਉਹਦੇ ਤੇ।
ਕਿਵੇਂ ਬਈ ਨੌਜਵਾਨੋ, ਕਿਵੇਂ ਹੋ, ਠੀਕ ਹੋ?
ਠੀਕ ਹੈ ਬਈ, ਬਹੁਤ ਵਧੀਆ।
ਕਿਵੇਂ ਆਮ ਆਦਮੀ ਪਾਰਟੀ?
ਜਿੱਤੂਗੀ ਬਈ, ਗੁਰਮੀਤ ਸਿੰਘ ਖੁੱਡੀਆਂ ਇੱਥੋਂ ਜਿੱਤਣਗੇ।
ਕਿਉਂ ਜਿੱਤਣਗੇ, ਕਿਉਂ ਲੋਕ ਵੋਟਾਂ ਪਾਉਣਗੇ? 2 ਸਾਲਾਂ ਦੇ ਵਿੱਚ ਵਾਅਦੇ ਕੀਤੇ ਸੀ, ਪੂਰੇ ਕੀਤੇ ਆ?
ਹਾਂਜੀ, ਬਹੁਤ ਵਾਅਦੇ, ਮੰਨ ਲਓ ਜਿੰਨੇ ਵਾਅਦੇ ਕੀਤੇ ਸੀ ਉਹਦੇ ਚੋਂ ਬਹੁਤ ਸਾਰੇ ਵਾਅਦੇ ਪੂਰੇ ਹੋ ਚੁੱਕੇ ਆ।
ਕੀ ਕਹਿ ਸਕਦੇ ਹੋ ਤੁਸੀਂ, ਕੀ ਵਾਅਦਾ ਪੂਰਾ ਕੀਤਾ?
ਬਿਜਲੀ ਯੂਨਿਟ ਮਾਫ ਕਰਤੀ ਵੀਰੇ।
ਬਿਜਲੀ ਮਾਫੀ ਨੂੰ ਮੰਨਦੇ ਹੋ ਕਿ ਤਰੱਕੀ ਹੋ ਗਈ ਆ, ਮਾਫੀ ਕਰ ਦੇਣੀ ਚਾਹੀਦੀ ਆ?
ਜਦੋਂ ਜਾਂ ਨਹੀਂ, ਇਹ ਫਿਰ ਤੁਸੀਂ ਐਂ ਕਹਿੰਦੇ ਨਾ ਵਾਅਦਾ ਕੀਤਾ, ਵਾਅਦਾ ਕੀਤਾ ਸੀਗਾ, ਉਹ ਵਾਅਦਾ ਪੂਰਾ ਕੀਤਾ, ਵਾਅਦਾ ਤਾਂ ਪੂਰਾ ਕੀਤਾ ਨਾ।
ਅਕਾਲੀ ਦਲ ਕਹਿੰਦਾ ਅਸੀਂ ਵੀ ਕੀਤੀ ਸੀ ਬਿਜਲੀ ਮਾਫ, ਉਹਨਾਂ ਨੇ ਵੀ ਕੀਤੀ ਸੀ, ਅਸੀਂ ਵੀ ਕੀਤੀ ਹੈ ਕਹਿੰਦਾ।
ਉਹਨਾਂ ਨੇ ਮੋਟਰਾਂ ਵਾਲੀ ਕੀਤੀ ਸੀ।
ਹਰੀ ਕ੍ਰਾਂਤੀ ਲੈ ਕੇ ਆਂਦੀ ਹੈ।
ਉਹਨਾਂ ਨੇ ਮੋਟਰਾਂ ਵਾਲੀ ਮਾਫ ਕੀਤੀ ਸੀ।
300 ਯੂਨਿਟ, 200 ਯੂਨਿਟ ਘਰਾਂ ਵਾਲੀ।
ਉਹਨਾਂ ਨੇ ਜਨਰਲ ਵਰਗ ਨੂੰ ਨਹੀਂ ਕੀਤੀ।
ਠੀਕ ਹੈ।
ਜਨਰਲ ਵਰਗ ਨੂੰ ਇਹਨਾਂ ਨੇ ਕੀਤੀ, ਉਹਨਾਂ ਨੇ ਐਸੀ ਵਰਗ, ਇਹਨਾਂ ਨੇ 300 ਕੀਤੀ ਆ ਐਸੀ ਵਰਗ।
ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਕਹਿੰਦੇ ਸਾਨੂੰ ਫ੍ਰੀ ਦੀਆਂ ਸਹੂਲਤਾਂ ਨਹੀਂ ਚਾਹੀਦੀਆਂ, ਸਾਨੂੰ ਰੁਜ਼ਗਾਰ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਨਸ਼ਾ ਜਿਉਂ ਤੋਂ ਤਿਉਂ ਆ, ਕਹਿੰਦੇ ਨੌਜਵਾਨੀ ਵੱਧ ਚੜ੍ਹ ਕੇ ਜਿਹੜੀ ਨਸ਼ੇ ਦੇ ਸ਼ਿਕਾਰ ਹੋ ਰਹੀ ਹੈ ਤੇ ਨੌਜਵਾਨ ਵੱਧ ਮਰ ਰਹੇ ਆ, ਆਏ ਦਿਨ ਮਰ ਰਹੇ ਆ, ਮੌਤਾਂ ਹੋ ਰਹੀਆਂ।
ਬਾਈ ਜੀ, ਜਿਹੜੀ ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਹੋ, ਰੁਜ਼ਗਾਰ ਇਸ ਤੋਂ ਪਹਿਲਾਂ ਜਿੰਨੀਆਂ ਵੀ ਨੌਕਰੀਆਂ ਮਿਲੀਆਂ ਮੈਰਿਟ ਦੇ ਆਧਾਰ ਤੇ ਮਿਲੀਆਂ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ। ਜਾਂ ਤੁਸੀਂ ਕੋਈ ਵੀ ਸਾਨੂੰ ਮੰਨ ਲਓ ਸਬੂਤ ਲਿਆ ਕੇ ਦੇ ਦਿਓ ਵੀ ਆਹ ਸਿਫਾਰਿਸ਼ ਤੇ ਨੌਕਰੀ ਮਿਲੀ ਹੈ ਕੋਈ। ਅੱਗੇ ਵਾਲੀ ਗੱਲ
ਇਹ ਗੱਲ ਅਸੀਂ ਨਹੀਂ, ਇਹ ਗੱਲ ਲੋਕ ਕਹਿੰਦੇ ਨੇ, ਲੋਕਾਂ ਦੇ ਸਵਾਲ ਨੇ, ਲੋਕਾਂ ਦੀ ਰਾਏ ਹੈ।
ਨਹੀਂ, ਲੋਕਾਂ ਨੇ ਕੋਈ ਸਵਾਲ ਨਹੀਂ ਕੀਤਾ ਇਸ ਸੰਬੰਧ 'ਚ ਵੀ ਇਸ ਵਾਰ ਮੈਰਿਟ ਦੇ ਆਧਾਰ ਤੇ ਨੌਕਰੀਆਂ ਨਹੀਂ ਮਿਲੀਆਂ। ਮਿਲੀਆਂ ਨੌਜਵਾਨਾਂ ਨੂੰ, ਕੱਚੇ ਅਧਿਆਪਕ ਵੀ ਬਹੁਤ ਸਾਰੇ ਪੱਕੇ ਕੀਤੇ।
ਨਸ਼ੇ ਨੂੰ ਕਿਵੇਂ ਦੇਖਦੇ ਹੋ ਤੁਸੀਂ? ਨਸ਼ੇ ਨੂੰ ਠੱਲ ਪਈ ਹੈ?
ਨਸ਼ਾ ਤਾਂ ਪਹਿਲਾਂ ਵੀ ਚੱਲਦਾ, ਹੁਣ ਵੀ ਚੱਲਦਾ।
ਨਸ਼ੇ ਥੋੜ੍ਹੀ ਬਹੁਤ ਠੱਲ ਪਈ ਹੈ।
ਕਿਵੇਂ ਬਾਈ ਕੀ ਕਹਿ?
ਨਸ਼ਾ ਤਾਂ ਪਹਿਲਾਂ ਚੱਲਦਾ ਨਹੀਂ ਸੀ, ਪਹਿਲਾਂ ਵੀ ਚੱਲਦਾ ਸੀ। ਕੰਟਰੋਲ ਕਰ ਰਹੇ ਆ, ਹੌਲੀ ਹੌਲੀ ਹੋਊ, ਇੱਕਦਮ ਤਾਂ ਹੋ ਨਹੀਂ ਸਕਦਾ।
ਪਹਿਲਾਂ ਸੀਐਮ ਭਗਵੰਤ ਮਾਨ ਇਲਜ਼ਾਮ ਲਗਾਇਆ ਕਰਦੇ ਸੀ ਕਿ ਬੀਜੇ ਵਿਕਰਮ ਜੀ।
ਨਹੀਂ, ਫਿਰ ਬਹੁਤ ਕੇਸ ਬਣ ਗਏ, ਕਿੰਨੇ ਪਰਚੇ ਹੋ ਗਏ ਨਸ਼ੇ ਵਾਲੇ, ਕਿੰਨੇ ਬੰਦੇ ਫੜੇ ਗਏ।
ਪਰ ਪਰਚੇ ਪਹਿਲਾਂ ਵੀ ਹੁੰਦੇ ਸੀ ਜੇਲ੍ਹਾਂ ਦੇ ਵਿੱਚ, ਪਹਿਲਾਂ ਵੀ ਡੱਕੇ ਜਾਂਦੇ।
ਐ ਨਹੀਂ ਨਾ ਹੁੰਦੇ ਪਹਿਲਾਂ, ਐ ਨਹੀਂ ਹੁੰਦੇ ਜਿਵੇਂ ਹੁਣ ਹੁੰਦੇ ਆ।
ਪਹਿਲਾਂ ਬਿਕਰਮਜੀਤ,
ਸਰਕਾਰ ਦਾ ਮਨ ਸੱਚਾ ਨਸ਼ੇ ਨੂੰ ਬੰਦ ਕਰਨ ਵਾਸਤੇ, ਹੌਲੀ ਹੌਲੀ ਹੋਊਗਾ, ਇੰਨਾ ਫੈਲਿਆ ਵਾ, ਇੱਕਦਮ ਬੰਦ ਨਹੀਂ ਹੋ ਸਕਦਾ।
ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਹਿੰਦੇ ਸੀਐਮ ਭਗਵੰਤ ਮਾਨ ਵੀ ਅਕਾਲੀ ਦਲ ਨਾਲ ਰਲ ਗਏ ਆ। ਬਿਕਰਮਜੀਤ ਮਜੀਠੀਆ ਦਾ ਨਾਮ ਲਿਆ ਕਰਦੇ ਸੀ ਕਿ ਨਸ਼ਾ ਬਕਾਉਂਦੇ ਨੇ, ਅਕਾਲੀ ਦਲ ਨੇ ਨਸ਼ਾ ਲੈ ਕੇ ਆਂਦਾ, ਫਿਰ ਕਿਉਂ ਨਹੀਂ ਬੰਦ ਕੀਤਾ, ਕਿਉਂ ਨਹੀਂ ਮਜੀਠੀਏ ਨੂੰ ਅੰਦਰ ਡੱਕਿਆ?
ਜੇ ਚੋਰ ਬਾਹਲੇ ਹੋਣ, ਉਹਨਾਂ ਨੂੰ ਫੜਨ ਦੇ ਟਾਈਮ ਲੱਗੂ। ਸੱਚਾ ਬੰਦਾ ਇੱਕ ਹੈ, ਚੋਰ ਬਾਹਲੇ ਆ, ਹੌਲੀ ਹੌਲੀ ਫੜੇ ਜਾਣਗੇ, ਸਭ ਫੜ ਲੈਣੇ ਆ, ਇੱਕਦਮ ਨਹੀਂ ਫੜ ਸਕਦਾ ਕੋਈ।
ਠੀਕ। ਨੌਜਵਾਨ ਹੋ, ਕਿਵੇਂ ਹੋ? ਅੱਜ ਗੁਰਮੀਤ ਖੁੱਡੀਆਂ ਪਹੁੰਚ ਰਹੇ ਆ, ਇਕੱਠ ਕਾਫੀ ਹੋ ਰਿਹਾ ਪਿੰਡ ਦਾ, ਕਿਵੇਂ ਲੱਗਦਾ ਵੋਟ ਕਿੰਨੀ ਕੁ ਪੈ ਜਾਏਗੀ?
ਬਹੁਤ ਭਾਜੀ, ਬਹੁਤ ਭਾਜੀ।
ਬਹੁਤ ਪੈ ਜੂਗੀ।
ਹਾਂਜੀ।
ਕੋਈ ਚੰਗਾ ਕੰਮ ਦੱਸ ਸਕਦੇ ਹੋ?
ਚੰਗਾ ਕੰਮ ਕਰਿਆ ਬਾਈ।
ਕੀ ਕੰਮ ਕੀਤਾ ਸੀ?
ਯੂਨਿਟਾਂ ਫਰੀ ਆ।
ਅੱਛਾ,
ਹਾਂ, ਅਤੇ ਲਾਈਟ ਬਹੁਤ ਆਉਂਦੀ ਆ ਮੋਟਰਾਂ ਵਾਲੀ।
ਮੋਟਰਾਂ ਵਾਲੀ
ਹਾਂ, ਨੌਕਰੀਆਂ ਦਿੱਤੀਆਂ।
ਤੈਨੂੰ ਮਿਲ ਗਈ?
ਨਹੀਂ, ਮੈਨੂੰ ਤਾਂ ਨਹੀਂ ਮਿਲੀ।
ਠੀਕ ਹੈ, ਕਾਹਤੋਂ ਨਹੀਂ ਮਿਲੀ ਤੈਨੂੰ?
ਹਾਂ, ਮੈਂ ਬਈ ਪਲੱਸ 2 ਪਾਸ ਹਾਂ।
ਅੱਛਾ ਠੀਕ ਹੈ, ਕੋਈ ਪੇਪਰ ਪੂਪਰ ਭਰਿਆ ਨਹੀਂ ਫਿਰ, ਤਾਂ ਕਰਕੇ ਮਿਲੀ ਨਹੀਂ।
ਹਾਂ। ਨਹੀਂ ਭਰਿਆ ਬਈ। ਹਾਂ।
ਪਿੰਡ ਦੇ ਵਿੱਚ ਮਿਲੀ ਹੈ ਨੌਕਰੀ?
ਪਿੰਡ 'ਚ ਮਿਲੀਆਂ ਬਈ।
ਨਸ਼ਾ ਕਿਵੇਂ ਖਤਮ ਹੋਇਆ?
ਨਸ਼ਾ ਨਹੀਂ ਖਤਮ ਹੋਇਆ।
ਅੱਛਾ, ਖਤਮ ਨਹੀਂ ਹੋਇਆ, ਕਰਨਾ ਚਾਹੀਦਾ।
ਹਾਂ, ਨਹੀਂ ਹੋਇਆ ਖਤਮ। ਨਾ ਕਰਨਾ ਚਾਹੀਦਾ।
ਪਿੰਡਾਂ ਦੇ ਵਿੱਚ ਕਮੇਟੀਆਂ ਵੀ ਬਣਾਈਆਂ ਸੀ, ਤੁਹਾਡੇ ਵੀ ਬਣਾਈ ਕਮੇਟੀ?
ਨਹੀਂ ਬਣਾਈ ਬਈ।
ਠੀਕ ਹੈ, ਹੋਰ ਕੋਈ ਕੰਮ ਜਿਹੜਾ ਚੰਗਾ ਕੀਤਾ ਹੋਵੇ ਸੀਐਮ ਭਗਵੰਤ ਮਾਨ ਨੇ?
ਹੂੰ। ਬਸ ਕਰੀ ਜਾਂਦੇ ਆ ਬਈ ਹਜੇ 2 ਸਾਲ।
ਅਕਾਲੀ ਦਲ ਨੇ ਕੁਝ ਕੀਤਾ ਚੰਗਾ?
ਅਕਾਲੀ ਦਲ ਨੇ ਬਈ ਨਹੀਂ ਕਰਿਆ, ਜੇ ਕਰਿਆ ਹੁੰਦਾ ਫਿਰ ਤਾਂ ਆ ਜਾਂਦੇ। ਹਾਂ, ਨਹੀਂ ਕੀਤਾ।
ਅੱਛਾ, ਕੀਤਾ ਹੀ ਨਹੀਂ ਚੰਗਾ 75 ਸਾਲਾਂ ਦੇ ਵਿੱਚ।
ਨਹੀਂ ਕੀਤਾ ਬਈ।
ਕਾਂਗਰਸ ਨੇ?
ਕਾਂਗਰਸ ਨੇ ਨਹੀਂ ਕੀਤਾ ਬਈ।
ਮੋਦੀ ਨੂੰ ਵੋਟ ਪੈ ਜੂਗੀ ਕਿ ਨਹੀਂ ਪੈਂਦੀ ਇਹ ਦੱਸ?
ਨਹੀਂ ਪੈਂਦੀ ਬਈ, ਸ਼ਹਿਰਾਂ 'ਚ ਪਊ ਵੋਟ ਇਕੱਲੇ।
ਕਾਹ ਤੋਂ ਨਹੀਂ ਪੈਂਦੀ ਪਿੰਡਾਂ 'ਚ ਮੋਦੀ ਨੂੰ?
ਪਿੰਡਾਂ 'ਚ ਬਈ ਵਿਰੋਧ ਬਹੁਤ ਆ ਮੋਦੀ ਦਾ।
ਕਾਹ ਤੋਂ ਕਰਦੇ ਆ ਵਿਰੋਧ?
ਵਿਰੋਧ ਬਈ ਆਹ ਕਾਨੂੰਨਾਂ ਦਾ।
ਕਾਨੂੰਨਾਂ 'ਚ ਕੀ ਮਾੜਾ?
ਕਾਨੂੰਨਾਂ 'ਚ ਬਈ ਮਾੜਾ, ਸਾਰਾ ਕੁਛ ਹੀ ਮਾੜਾ ਹੀ।
ਕਿਵੇਂ
ਤੂੰ ਦੱਸ, ਪਤਾ ਹੀ ਆ ਕਿ ਮਾੜਾ ਹੀ ਆ ਕਾਨੂੰਨਾਂ 'ਚ।
ਕਿਵੇਂ ਲੱਗਦਾ 13 ਜਿੱਤ ਜਾਣਗੇ?
ਦੇਖੋ ਜੀ, ਇਹ ਤਾਂ ਚਾਂਸ ਤਾਂ ਹੈਗੇ ਆ ਜੀ।
ਹਾਂ, ਚਾਂਸ ਹੈਗੇ ਆ।
ਬਾਕੀ ਗੱਲ ਇਹ ਹੈ ਜੀ, ਜਿਹੜਾ ਜਿਹੜੀ ਪਾਰਟੀ 'ਚ ਹੋਊਗਾ ਉਹਨੂੰ ਕਦੇ ਨਹੀਂ ਨਿੰਦਾ ਹੁੰਦਾ, ਜਿਹੜਾ ਸਪੋਰਟਰ ਹੋਊ ਨਾ ਦੂਜੀ ਪਾਰਟੀ ਨੂੰ।
ਇੱਥੇ ਮੈਨੂੰ ਇੱਕ ਗੱਲ ਦੱਸੋ ਕਿ ਇੱਥੇ ਸਾਰੇ ਕਾਲੇ ਸਾਰੇ ਦੇ ਸਾਰੇ ਝਾੜੂ ਵਾਲੇ ਆਏ ਹੋਏ ਆ ਜਾਂ ਅਕਾਲੀ ਵੀ ਆ ਵਿੱਚ?
ਨਹੀਂ, ਸਾਰੇ ਪਿੰਡ ਦੌਰ ਤੇ ਸਾਰੇ ਆਏ ਹੋਏ ਆ ਜੀ, ਭਰੱਪੇ ਦੌਰ ਤੇ ਸਾਰੇ ਆਉਂਦੇ ਆ, ਕੋਈ ਐ ਨਹੀਂ ਹੈਗਾ ਵੀ ਕਿ ਅਕਾਲੀ ਵੀ ਹੈਗੇ ਆ, ਕਾਂਗਰਸੀ ਵੀ ਹੈਗੇ, ਸਾਰੇ ਹੈਗੇ ਆ।
ਪਿੰਡ ਤੌਰ ਤੇ ਸਾਰੇ ਆਏ। ਹੂੰ ਹੂੰ
ਸਾਡੇ ਨਾਲ ਭਰੱਪੇ ਦੌਰ ਤੇ ਇੱਕ ਦੂਜੇ ਭਰੱਪਾ ਰੱਖਦੇ ਆ ਜੀ, ਉਸ ਕਰਕੇ ਇੱਕ ਦੂਜੇ ਦੇ ਮੂੰਹ ਨੂੰ ਆ ਜਾਂਦੇ ਆ ਜੀ ਸਾਰੇ।
ਹੂੰ ਇੱਕ ਦੂਜੇ।
ਪਰ ਹਾਂ, ਇਹ ਅੰਦਰੋਂ ਆ ਵੀ ਅੰਦਰੋਂ ਵੋਟ ਕਿਹਨੂੰ ਦੇਣੀ ਆ, ਕਿਹਨੇ ਦੇਣੀ ਆ, ਉਹ ਕੁਝ ਕਹਿ ਨਹੀਂ ਸਕਦੇ।
ਅੱਛਾ, ਵੋਟ ਤਾਂ ਅੰਦਰ ਜਾ ਕੇ ਪਾਉਣੀ ਆ, ਮਤਲਬ ਕਿ ਜਿੱਥੇ ਮਰਜ਼ੀ ਪਾ ਦੇਣ।
ਹਾਂ ਹਾਂ ਹਾਂ,
ਪਿੰਡ ਕਰਕੇ ਕੀਰਾ ਆਉਂਦੇ ਆ, ਜਿਹੜਾ ਪਕੌੜਿਆਂ ਦਾ ਲੰਗਰ ਚਲਾ ਦਿੰਦਾ ਖਾਣ ਵਾਸਤੇ ਸਾਰੇ ਆਉਣਗੇ।
ਉਹ ਤਾਂ ਸਰ ਦੇਖੋ ਹੈਗਾ ਹੀ ਆ, ਉਹ ਤਾਂ ਗੱਲ ਵੀ ਉਹ ਤਾਂ ਆਉਣਾ ਹੀ ਆ, ਚੱਲ ਜਦੋਂ ਆਊਗਾ ਖਾਊਗਾ ਵੀ ਅਗਲਾ, ਇਹ ਤਾਂ ਕਿਹੜੀ ਗੱਲ।
ਠੀਕ ਹੈ, ਬਿਲਕੁਲ। ਨਹੀਂ ਇਹ ਜੀ ਜੀ ਜੀ
ਹਾਂ ਹਾਂ।
ਕੁਝ ਚੰਗਾ ਲੱਗਦਾ ਤੁਹਾਨੂੰ, ਨਵਾਂ ਬਦਲਾਵ ਲੈ ਕੇ ਆਉਂਦਾ ਸੀ?
ਨਹੀਂ, ਦੇਖੋ, ਜਿਹੜੀ ਚੀਜ਼ ਹੈਗੀ ਆ ਉਹ ਤਾਂ ਹੈਗੀ ਆ ਜੀ। ਜਿਹੜੀ ਚੀਜ਼ ਉਹਨੇ ਚੰਗੀ ਕਰੀ ਆ ਭਗਵੰਤ ਮਾਨ ਨੇ, ਉਹਨੂੰ ਤਾਂ ਕਹਾਂਗੇ ਆਪਾਂ। ਦੇਖੋ, ਹਰ ਇੱਕ ਬੰਦੇ ਨੂੰ 90% ਲੋਕਾਂ ਨੂੰ ਬਿੱਲ ਜ਼ੀਰੋ ਆ ਰਿਹਾ, ਕਿਸੇ ਨੇ ਬਿੱਲ ਨਹੀਂ ਭਰਿਆ।
ਜ਼ੀਰੋ।
ਘੱਟੋ ਘੱਟ ਨਾ ਬਾਹਲਾ 35-35 ਹਜ਼ਾਰ ਸਾਲ ਦਾ ਬੰਦੇ ਦਾ ਬਚਿਆ।
ਪਰ ਅਸੀਂ ਜਦੋਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ, ਤਾਂ ਗਰੀਬ ਲੋਕ ਕਹਿੰਦੇ ਨੇ ਸਾਨੂੰ 10,000 ਬਿੱਲ ਆਇਆ, ਸਾਨੂੰ 20,000 ਆਇਆ, ਸਾਨੂੰ 30,000 ਆਇਆ। ਕਿਸਾਨਾਂ ਕੋਲ ਜਾਂਦੇ ਹਾਂ ਤਾਂ ਕਿਸਾਨ ਕਹਿੰਦੇ ਸਾਨੂੰ ਜ਼ੀਰੋ ਆ ਰਹੇ ਆ। ਕੀ ਕਾਰਨ?
ਦੇਖੋ ਜੀ, ਮੈਂ ਹੋਰ ਦਾ ਤਾਂ ਪਤਾ ਨਹੀਂਗਾ ਵੀ ਕਿਹਨੂੰ ਕਿੰਨਾ ਆਇਆ, ਪਰ ਮੈਂ ਜਦੋਂ ਦੀ ਸਰਕਾਰ ਬਣੀ ਆ ਮੈਂ ਬਿੱਲ ਨਹੀਂ ਭਰਿਆ।
ਠੀਕ ਹੈ।
ਮੈਨੂੰ ਹੋਰ ਦਾ ਨਹੀਂ ਪਤਾ ਕੋਈ ਕੀ ਕਹਿੰਦਾ, ਕੋਈ ਕੀ ਨਾ ਕਹਿੰਦਾ, ਪਰ ਮੈਂ ਬਿੱਲ ਨਹੀਂ ਭਰਿਆ।
ਠੀਕ ਠੀਕ।
ਮੈਨੂੰ ਜ਼ੀਰੋ ਆਇਆ।
ਕਿਵੇਂ ਆ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਹਾਂਜੀ ਹਾਂਜੀ, ਜਮਾਂ ਬਿੱਲ
ਹਾਂਜੀ, ਆ ਰਹੇ ਆ ਜੀ, ਆ ਰਹੇ ਆ, ਜ਼ੀਰੋ ਹੀ ਆ।
ਚੰਗਾ ਕੰਮ ਕੀਤਾ ਭਗਵਾਨ
ਜਿਹੜੀ ਤੁਸੀਂ ਨੌਕਰੀ ਦੀ ਗੱਲ ਕਰਦੇ ਆ ਜੀ, ਇੱਕ ਤਾਂ ਮੇਰੀ ਭਤੀਜੀ ਲੱਗੀ ਆ ਜੀ ਮਾਸਟਰਨੀ, ਹਾਂ ਜੀ, ਇੱਕ ਮੇਰੀ ਭਰਜਾਈ ਲੱਗੀ ਆ ਜੀ, ਦੋ ਜਣੇ ਲੱਗੇ ਜੀ।
ਜੀ। ਨੌਕਰੀ।
ਵੀ ਐਂ ਵਧੀਆ, ਕੋਈ ਪੈਸਾ ਨਹੀਂ ਲੱਗਿਆ।
ਕਿਹੜੇ ਮਹਿਕਮੇ 'ਚ ਲੱਗੇ?
ਸਰਕਾਰੀ ਸਕੂਲ 'ਚ ਲੱਗਿਆ ਟੀਚਰ।
ਟੀਚਰ ਲੱਗੇ।
ਇੱਕ ਮੇਰੀ ਉਹ ਆ ਭਰਜਾਈ ਆ ਅਤੇ ਇੱਕ ਭਤੀਜੀ ਆ।
ਠੀਕ।
ਪੈਸੇ ਤੋਂ ਬਿਨਾਂ ਹੋ ਰਿਹਾ ਕੰਮ ਨੌਕਰੀਆਂ ਵਾਲਾ। ਜਿਹੜੇ ਅੱਗੇ ਕਹਿੰਦੇ ਝੋਲਾ ਭਰ ਕੇ ਦੇ ਜਾਓ, ਉਹ ਬਿਨਾਂ ਹੋ ਰਿਹਾ ਪੈਸੇ ਤੋਂ। ਬਹੁਤ ਨੌਜਵਾਨ ਲੱਗੇ ਆ, ਕੁੜੀਆਂ ਮੁੰਡੇ ਨਵੇਂ ਪੰਜਾਬ ਪੁਲਿਸ 'ਚ ਭਰਤੀ ਹੋਏ ਨੌਕਰੀ ਲੱਗੇ ਆ। ਅੱਗੇ ਕਹਿੰਦੇ ਨਾ ਝੋਲਾ ਭਰ ਕੇ ਦੇ ਜਾਓ ਸਰਕਾਰਾਂ ਵਾਲੇ, ਤੁਹਾਨੂੰ ਪਤਾ ਹੀ ਹੈ।
ਨਹੀਂ, ਅਕਾਲੀ ਦਲ ਵੇਲੇ ਝੋਲੇ ਚੱਲਦੇ ਸੀ?
ਹਾਂ, ਚੱਲਦੇ ਸੀਗੇ।
ਅੱਛਾ
ਬੀਬਾ ਜੀ ਆਪ ਕਹਿ ਦਿੰਦੇ ਵੱਡੇ ਵੀ ਝੋਲਾ ਭਰ ਕੇ ਰੱਖ ਜਾਓ, ਹਾਂ ਤੁਹਾਡਾ ਸਿੱਧਾ ਪਾਸ ਆ, ਲੱਗ ਗਿਆ ਨੌਕਰੀ ਤੇ ਪੱਕਾ।
ਅੱਛਾ, ਠੀਕ ਹੈ। ਕਿਵੇਂ ਫਿਰ ਬੀਬਾ ਜਿੱਤ ਜਾਣਗੇ ਬਠਿੰਡੇ ਤੋਂ ਐਤਕੀ?
ਨਹੀਂ, ਇਹਨਾਂ ਦਾ ਤਾਂ ਨਹੀਂ ਪਤਾ, ਬੀਬਾ ਦਾ ਤਾਂ ਮੁਸ਼ਕਿਲ ਐਤਕੀ ਤਾਂ ਕੰਮ।
ਅੱਛਾ, ਮੁਸ਼ਕਲ। ਜੀਤ ਮਹਿੰਦਰ ਸਿੱਧੂ ਕਿਵੇਂ ਆ?
ਨਹੀਂ, ਉਹਦਾ ਵੀ ਨਹੀਂ ਗਾ ਕੋਈ ਖਾਸ।
ਲੱਖਾ ਸਿਧਾਣਾ ਕਿਵੇਂ ਆ?
ਲੱਖੇ ਸਿਧਾਣੇ ਦਾ ਹੈਗਾ ਖਰਾ ਪੱਖ ਚੰਗਾ, ਆਜ਼ਾਦ ਉਮੀਦਵਾਰ ਆ ਉਹ,
ਅੰਮ੍ਰਿਤਪਾਲ ਨੂੰ ਵੋਟ ਪਾਉਣੀ ਚਾਹੀਦੀ ਹੈ ਲੋਕਾਂ ਨੂੰ, ਖਡੂਰ ਸਾਹਿਬ ਤੋਂ ਖੜੇ ਹੋਏ। ਕਿਵੇਂ ਪਾਉਣੀ ਚਾਹੀਦੀ ਹੈ ਜਿੱਤ ਜੀ?
ਪਾਉਣੀ ਚਾਹੀਦੀ ਹੈ, ਚਾਹੀਦੀ ਹੈ ਧਰਮ ਦੇ ਹਿਸਾਬ ਨਾਲ।
ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਨੌਜਵਾਨਾਂ ਨੂੰ।
ਗਲਤ ਆ, ਇਹ ਤਾਂ ਗਲਤ ਹੈ।
ਠੀਕ ਹੈ।
ਇਹ ਤਾਂ ਸਭ ਕੰਮ ਤਾਂ ਭਾਜਪਾ ਤੋਂ ਹੀ ਚੱਲਦਾ ਨਾ, ਉੱਥੋਂ ਦਿੱਲੀ ਤੋਂ ਹੀ ਚੱਲਦਾ।
ਲੋਕ ਕਹਿੰਦੇ ਸੀਐਮ ਭਗਵੰਤ ਮਾਨ ਨੇ ਡੱਕਿਆ ਜੀ।
ਨਹੀਂ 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 ਨਹੀਂ, ਭਗਵੰਤ ਮਾਨ ਨੇ ਥੋੜ੍ਹੇ ਡੱਕਤੇ ਯਾਰ।
ਅੱਛਾ, ਨਹੀਂ, ਸੈਂਟਰ ਨੂੰ ਕੀ ਡਰ ਸੀ ਅੰਮ੍ਰਿਤਪਾਲ ਦਾ?
ਇਹ ਤਾਂ ਸੈਂਟਰ ਤੋਂ ਹੀ ਚੱਲਦਾ। ਤੇ ਸੈਂਟਰ ਨੂੰ ਹੀ ਅੱਗੇ ਡਰ ਸੀਗਾ ਜੀ, ਭਿੰਡਰਾਂ ਵਾਲੇ ਵੇਲੇ ਵੀ ਸੈਂਟਰ ਨੂੰ ਹੀ ਡਰ ਸੀਗਾ, ਉਦੋਂ ਵੀ ਇੰਦਰਾ ਗਾਂਧੀ ਸੀਗੀ,
ਹੂੰ ਹੂੰ
ਉਦੋਂ ਵੀ ਸੈਂਟਰ ਨੂੰ ਹੀ ਡਰ ਸੀਗਾ ਨਾ, ਪੰਜਾਬ ਵਾਲਿਆਂ ਨੂੰ ਤਾਂ ਕੋਈ ਡਰ ਨਹੀਂ ਸੀਗਾ। ਭਿੰਡਰਾਂ ਵਾਲੇ ਨੂੰ ਜਦੋਂ ਘੇਰਾ ਪਾਇਆ, ਅੰਮ੍ਰਿਤਸਰ 'ਤੇ ਅਟੈਕ ਕਰਿਆ, ਸੈਂਟਰ ਤੋਂ ਹੀ ਹੋਇਆ ਕੰਮ।
ਜਿੱਤ ਜੂਗਾ, ਜਿੱਤ ਜਾਣਾ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ।
ਜਿੱਤਣਗੇ, ਜਿੱਤਣਗੇ, ਹਾਂ ਜਿੱਤਣਗੇ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਕਲਾਸਾਂ ਕਰ ਲਈਆਂ ਜੀ।
ਕਰ ਲਈ ਹੁਣ ਫਿਰ ਨੌਕਰੀ ਦਾ?
ਹਾਂਜੀ। ਨੌਕਰੀ ਦੇਖਾਂਗੇ ਜੀ।
ਅੱਛਾ, ਮਾਨ ਸਰਕਾਰ ਹੈ, ਇਮਾਨਦਾਰ ਆ, ਨੌਕਰੀ ਫ੍ਰੀ ਚ ਦੇ ਦਿੰਦੀ ਹੈ।
ਹਾਂਜੀ। ਵਧੀਆ ਸਰਕਾਰ ਆ ਜੀ, ਬਹੁਤ ਚੰਗੇ ਕੰਮ ਕਰ ਰਹੀ ਆ।
ਕੀ ਚੰਗਾ ਕੰਮ ਕੀਤਾ?
ਸਾਰੇ ਕੰਮ ਚੰਗੇ ਕਰ ਰਹੀ ਹੈ ਜੀ।
ਨਸ਼ੇ ਦਾ?
ਨਸ਼ੇ, ਜਿਹੜਾ ਨਸ਼ਾ ਤੁਸੀਂ ਕਹਿ ਦਿੰਦੇ ਹੋ, ਨਸ਼ਾ ਪਹਿਲਾਂ ਵਾਂਗ ਠੱਲ ਪਿਆ।
ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ।
ਨਹੀਂ, ਲੋਕ ਕਹਿੰਦੇ ਲਿਆਂਦਾ ਕਿਹਨੇ ਨਸ਼ਾ? ਨਸ਼ਾ ਲਿਆਂਦਾ ਕਿਹਨੇ ਹੈ?
ਹੂੰ
ਉਹਨਾਂ ਜਿਹੜੀਆਂ ਪਹਿਲਾਂ ਸੀ 75 ਸਾਲਾਂ ਦੀਆਂ, ਉਹਨਾਂ ਨੇ ਲਿਆਂਦਾ ਨਸ਼ਾ।
ਹੂੰ ਅੱਛਾ, ਠੀਕ ਹੈ।
ਫਿਰ ਹੌਲੀ ਹੌਲੀ ਜਾਊਗਾ ਇਹ, ਹੁਣ 2 ਸਾਲਾਂ 'ਚ ਤਾਂ ਨਹੀਂ ਜਾਂਦਾ ਇਹ। 43,000 ਨੌਕਰੀਆਂ ਦੇ ਦਿੱਤੀਆਂ, ਬਿਜਲੀ ਮੁਫਤ ਕਰਤੀ, ਠੀਕ ਹੈ। ਖੇਤਾਂ ਦੀ ਲਾਈਟ ਸਾਰੀ ਦਿਨੇ ਆਉਂਦੀ ਹੈ, ਦੱਸੋ ਰਾਤ ਨੂੰ ਆਉਂਦੀ ਆ? ਉਹ ਦਿਨੇ ਆਉਂਦੀ ਹੈ, ਦਿਨੇ ਪਾਣੀ ਲਾ ਕੇ ਆਉਣੇ, ਮੱਕੀਆਂ ਨੂੰ ਪਾਣੀ ਲਾਦਾ ਵਧੀਆ। ਸਾਡੇ ਵਾਸਤੇ ਫੁੱਲ ਕੰਮ ਕੀਤੇ ਨੇ।
ਇਹ ਜਿੱਤੂਗਾ, ਖੁੱਡੀਆਂ ਵਾਲਾ ਲੀਡ ਲੈ ਕੇ ਜਿੱਤੂ, ਪੂਰੀ ਲੀਡ ਲੈ ਕੇ ਜਿੱਤੂਗਾ।
ਪਰ ਕਿਸਾਨ ਤਾਂ ਮਾੜਾ ਸਮਝਦੇ ਨੇ ਭਗਵੰਤ ਮਾਨ ਨੂੰ।
ਨਹੀਂ, ਅਸੀਂ ਤਾਂ ਮਾੜੇ ਸੀ, ਕਿਸਾਨ ਹੀ, ਅਸੀਂ ਤਾਂ ਮਾੜਾ ਸਮਝਦੇ ਨਹੀਂ।
ਕਿਸਾਨਾਂ ਦੇ ਤਾਂ ਆਏ ਦਿਨ ਧਰਨਾ ਹੁੰਦਾ, ਘੇਰਿਆ ਹੁੰਦਾ ਪਿੰਡਾਂ ਦੇ ਵਿੱਚ।
ਉਹ ਗੱਲ ਵੱਖ ਰਹਿ ਗਈ, ਉਹ ਉਹਨਾਂ ਦਾ ਅਧਿਕਾਰ ਆ, ਉਹ ਸਵਾਲ ਪੁੱਛ ਸਕਦੇ ਆ, ਉਹ ਸਾਰੇ ਦਾ ਲੋਕਤੰਤਰ ਹੈ।
ਠੀਕ ਹੈ।
ਹਾਂਜੀ।
ਇਹ ਤਾਂ ਨਹੀਂ ਕਿ ਕਿਤੇ ਤੈਨੂੰ ਘਰਦਿਆਂ ਨੇ ਕਿਹਾ ਵੀ ਆਪਾਂ ਆਮ ਆਦਮੀ ਪਾਰਟੀ ਦਾ ਝੰਡਾ ਲੈ ਦੇ?
ਨਹੀਂ ਨਹੀਂ, ਮੈਂ ਕੋਈ ਘਰਦਿਆਂ ਦਾ ਕੋਈ ਝੰਡਾ ਲੱਗਿਆ ਨਹੀਂ, ਘਰੇ ਜਾ ਕੇ ਦੇਖਿਆ ਜਾਏ।
ਅੱਛਾ, ਵੋਟ ਬਣੀ ਹੋਈ ਹੈ?
ਹਾਂਜੀ, ਜਿੱਤਣਗੇ, ਪੂਰੀ ਲੀਡ ਲੈ ਕੇ ਜਿੱਤੂਗਾ ਖੁੱਡੀਆਂ ਸਾਹਿਬ, ਐਡੀ ਕੋਈ ਖਾਸ ਗੱਲ ਨਹੀਂ ਹੈ।
ਠੀਕ ਹੈ।
ਐਤਕੀ ਹਰਸਿਮਰਤ ਨੂੰ ਹਾਰ ਦਾ ਮੂੰਹ ਦੇਖਣਾ ਪਊਗਾ।
ਪਰ ਉਹ ਕਹਿੰਦੇ ਅਸੀਂ ਹਾਰਦੇ ਨਹੀਂ ਹੈਗੇ।
ਲੱਖ ਵੋਟ ਤੋਂ ਉੱਤੇ ਉੱਤੇ ਹਾਰੂਗੀ, ਇਹ ਗੱਲ ਜਮਾਂ ਕਲੀਅਰ ਹੈ।
ਠੀਕ ਹੈ, ਠੀਕ ਹੈ ਜੀ। ਕਿਵੇਂ ਹੋ ਮਾਨ ਸਾਹਿਬ ਫਿਰ? ਖੱਟੀ ਸ਼ਰਟ ਪਾਈ ਹੈ।
ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ। ਕੀ ਚੰਗਾ ਕੰਮ ਹੈ ਫਿਰ ਕੋਈ?
ਆ ਵਧੀਆ ਕੰਮ ਕਰਦੇ ਜੀ। ਆਪਣੀ 26 ਜਨਵਰੀ ਨੂੰ ਇਹਨਾਂ ਨੇ ਝਾਕੀ ਨਹੀਂ ਦਿਖਾਈ, ਪੰਜਾਬ ਦੀ ਝਾਕੀ ਖਤਮ ਕਰਤੀ।
ਹਾਂ।
ਵਧੀਆ ਸਰਕਾਰ ਵਧੀਆ ਕੰਮ ਕਰ ਰਹੀ ਆ ਵੀ। ਤੇ ਉਦੋਂ ਇਹਨਾਂ ਨੇ ਆਪਣੇ ਪਿਆਰ ਦੀ ਝਾਕੀ ਕੱਢਤੀ ਤੇ ਨਾ ਇਹਨਾਂ ਨੇ ਪਿਆਰ ਦੀ ਝਾਕੀ ਨਹੀਂ ਦਿਖਾਈ ਗਈ, ਤੇ ਹੁਣ ਮੈਨੂੰ ਐਂ ਗੁੱਸਾ, ਮੈਂ ਤਾਂ ਕਰਕੇ ਪਾਰਟੀ 'ਚ ਸ਼ਾਮਲ ਹੋਇਆ ਸੀਗਾ।
ਅੱਛਾ, ਪਹਿਲਾਂ ਕਿਹੜੀ ਪਾਰਟੀ 'ਚ ਸੀ?
ਪਹਿਲਾਂ ਮੈਂ ਕੋਈ ਪਾਰਟੀ 'ਚ ਨਹੀਂ ਸੀ।
ਅੱਛਾ, ਫਿਰ ਨਵੀਂ ਪਾਰਟੀ ਜੁਆਇਨ ਕੀਤੀ ਹੈ, ਵੋਟ ਬਣੀ ਆ?
ਹਾਂਜੀ। ਨਹੀਂ, ਵੋਟ ਦੀ ਸਪੋਰਟ ਆ।
ਅੱਛਾ, ਸਪੋਰਟ ਹੈ। ਤੇ ਫਿਰ ਹੁਣ ਜਾਵੇਂਗਾ ਪਿੰਡਾਂ ਦੇ ਵਿੱਚ ਪ੍ਰਚਾਰ ਕਰਾਉਣ ਵਾਸਤੇ?
ਆ ਨਹੀਂ, ਪਿੰਡ ਪਿੰਡ 'ਚ ਹੀ ਪ੍ਰਚਾਰ ਕਰੂੰਗਾ, ਪਿੰਡਾਂ 'ਚ ਨਹੀਂ।
ਇੱਥੇ ਪਿੰਡ ਪਿੰਡ 'ਚ ਹੀ ਪ੍ਰਚਾਰ ਕਰੇਂਗਾ। ਕਾਹਦੇ ਤੇ, ਸਾਈਕਲ ਤੇ?
ਨਹੀਂ, ਆ ਨਾਲ ਜਾਣਾ ਤੁਰ ਕੇ ਪੈਦਲ ਹੀ।
ਤੁਰ ਕੇ ਹੀ ਕਰੇਂਗਾ, ਪੰਪਲੇਟ ਵੰਡੇਗਾ ਫਿਰ ਹੁਣ ਪੋਸਟਰ ਇਹਨਾਂ ਦੇ ਹੈ?
ਹਾਂਜੀ ਹਾਂਜੀ।
ਠੀਕ ਹੈ। ਕਹਿ ਦਈਏ ਫਿਰ ਸੀਐਮ ਭਗਵੰਤ ਮਾਨ ਨੂੰ ਵੀ ਤੇਰੀ ਸਪੋਰਟ ਕਰਦੇ, ਫਿਰ ਤੂੰ ਕਰ ਰਿਹਾ ਹੁਣ।
ਹਾਂਜੀ।
ਮਿਲਣਾ ਚਾਹੀਦਾ ਤੈਨੂੰ।
ਉਹ ਮੈਂ ਮਿਲਿਆ ਵਾ, ਐਮਪੀ ਵੇਲੇ ਮਿਲਿਆ ਸੀਗਾ ਜੀ।
ਅੱਛਾ, ਫੋਟੋ ਖਿਚਾਈ ਸੀ?
ਹਾਂਜੀ।
ਅੱਛਾ, ਕਿਵੇਂ ਆ ਮਾਨ ਸਰਕਾਰ?
ਵਧੀਆ, ਠੀਕ ਹੈ ਜੀ, ਵਧੀਆ ਕੰਮ ਕਾਰੋਬਾਰ ਵਧੀਆ ਚੱਲੀ ਜਾਂਦੇ ਸਾਰੇ, ਵਧੀਆ ਠੀਕ ਕੰਮ ਕਰਿਆ। ਵਿਰੋਧ ਪਾਰਟੀਆਂ ਤਾਂ ਕਰਦੀਆਂ ਹੀ ਹੁੰਦੀਆਂ।
ਕੀ ਕੰਮ ਕਰਦਾ ਤੂੰ?
ਬਹੁਤ ਪੈ ਜਾਣਗੀਆਂ।
ਮੈਂ ਦਿਹਾੜੀਦਾਰ ਹੈ, ਦਿਹਾੜੀ ਤੇ ਕਰਦਾ, ਵਧੀਆ ਐਸ਼ ਕਰਦਾ, ਮੌਜ ਕਰਦਾ।
ਅੱਛਾ, ਪਕੌੜੇ ਖਾ ਲਏ?
ਪਕੌੜੇ ਵਾਧੂ ਖਲੇ, ਚਾਹ ਬਹੁਤ ਪੀ ਲਈ।
ਅੱਛਾ, ਠੀਕ ਹੈ।
ਹਾਂ ਤੇ
ਹੁਣ ਪਕੌੜਿਆਂ ਦਾ ਸੀਜ਼ਨ ਚੱਲ ਪਿਆ ਨਾਲੇ।
ਹਾਂ, ਪਕੌੜਿਆਂ ਦਾ ਵੀ ਸੀਜ਼ਨ ਚੱਲ ਰਿਹਾ ਤੇ ਵੋਟਾਂ ਦਾ ਵੀ ਚੱਲ ਰਿਹਾ।
ਅੱਛਾ, ਵੋਟਾਂ ਦਾ ਕਰਕੇ ਸੀਜ਼ਨ ਚੱਲਿਆ ਹੈ।
ਹਾਂ ਹਾਂ, ਵੋਟਾਂ ਦਾ ਕਰਕੇ ਚੱਲਿਆ, ਫੇਰ ਹੀ ਆਇਆ, ਫੇਰ ਹੀ ਵੰਡਣਗੇ। ਨਹੀਂ ਤਾਂ ਮੇਰੇ ਲਈ ਕਿਤੇ ਜਿਹੜੀਆਂ ਨੌਕਰੀਆਂ ਕਰੀਆਂ, ਨੌਕਰੀ ਤੇ ਲੱਗਿਆ ਮੈਂ, ਸਫਾਈ ਸੇਵਕ ਹਾਂ ਸਕੂਲ ਦੇ ਵਿੱਚ।
ਚੰਗਾ ਕੰਮ ਤੇਰੇ ਲਈ ਕੀ ਕੀਤਾ? ਦਿਹਾੜੀ ਵਧੀਆ ਤੇਰੀ? ਹਾਂ, ਤੂੰ ਲੱਗਿਆ ਨੌਕਰੀ ਤੇ ਕੋਈ ਪਰਿਵਾਰ ਚ? ਕਿਹੜੀ ਤੇ? ਅੱਛਾ, ਮਾਨ ਸਰਕਾਰ ਨੇ ਲਾਇਆ।
ਇਹਨਾਂ ਨੇ ਲਾਇਆ, ਮਾਨ ਸਰਕਾਰ ਨੇ ਲਾਇਆ, ਤੇ ਮੇਰੇ ਵਾਸਤੇ ਆਪੇ ਹੀ ਚੰਗਾ ਹੈ।
ਠੀਕ ਹੈ। ਅੱਛਾ ਜੀ, ਠੀਕ ਹੈ,
ਹਾਂ, ਕਿਸੇ ਵਾਸਤੇ ਮਾੜਾ ਹੋਵੇ ਨਾ ਹੋਵੇ, ਚੰਗਾ ਹੋਵੇ, ਕੁਛ ਹੋਵੇ, ਪਰ ਮੇਰੇ ਵਾਸਤੇ ਚੰਗਾ ਹੈ।
ਠੀਕ ਹੈ, ਚੰਗਾ, ਠੀਕ ਹੈ।
ਪਰ ਸਾਰੇ ਲੋਕਾਂ ਦਾ ਭਲਾ ਹੀ ਕਰਦਾ, ਕੋਈ ਗੱਲ ਨਹੀਂ। ਜਿਹੜੇ ਬੁੜੀਆਂ ਦੇ ਪੈਸੇ ਦੇਣੇ ਸੀ ਨਾ, ਇਹ ਦੇ ਦੂਗਾ, ਕੋਈ ਗੱਲ ਨਹੀਂ।
ਹਾਂ,
ਕਹਿੰਦਾ ਪਹਿਲਾਂ ਖਜ਼ਾਨੇ ਖਾਲੀ ਪਏ ਐ, ਇਹ ਹੁਣ ਹੌਲੀ ਹੌਲੀ ਜਿਹੜਾ ਕਰੀ ਜਾਂਦਾ।
ਅੱਛਾ, ਨਹੀਂ ਤੂੰ ਫਿਰ ਕਹਿਣਾ ਵੀ ਉਧਾਰ ਕਰ ਲਓ ਉਹਨਾਂ ਨਾਲ ਮਾਤਾ ਨੂੰ ਆਪਣੀਆਂ ਨੂੰ।
ਹਾਂ, ਮੈਂ ਕਿਹਾ ਉਧਾਰ ਕਰ ਲਓ, ਕੋਈ ਗੱਲ ਨਹੀਂ, 2 ਮਹੀਨਿਆਂ ਨੂੰ ਸਾਰੇ ਪੈਸੇ ਦੇ ਦੂ।
ਅੱਛਾ ਜੀ। ਹਾਂਜੀ ਬਾਪੂ, ਕੀ ਹਾਲ ਨੇ
ਬਾਪੂ ਦੇ ਹਾਲ ਤਾਂ ਬਹੁਤ ਚੰਗੇ ਆ ਜੀ।
ਜੀ?
ਅਸੀਂ ਪੈਨਸ਼ਨ ਵਾਲੇ ਬੇਨਤੀ ਕਰਨ ਵਾਸਤੇ ਆਏ ਸੀ।
ਹਾਂ
ਇਹਨਾਂ ਨੇ ਸਾਡੇ ਨਾਲ ਵਾਅਦਾ ਕਰਦੇ ਤੁਹਾਡਾ 2500 ਕਰ ਦਿਆਂਗੇ, ਤੇ 2500 ਕਰਨਾ ਕਰਕੇ ਤੇ ਅਗਲੀਆਂ ਵੀ ਬੰਦ ਕਰਤੀਆਂ।
ਹਾਂ, ਅੱਛਾ ਜੀ।
ਹਾਂ,
ਮਾਨ ਸਰਕਾਰ ਤਾਂ ਵਧੀਆ ਕੰਮ ਕਰੀ ਜਾਂਦੀ ਹੈ, ਕਹਿੰਦੇ ਆ ਦੇਖੋ ਪਕੌੜਿਆਂ ਦਾ ਲੰਗਰ ਲੱਗੇ।
ਇਹ ਉਹ ਸਾਡੀਆਂ 50 ਬੰਦਿਆਂ ਦੀਆਂ ਜੰਡ ਵਾਲੇ ਪਿੰਡ ਚੋਂ ਕੱਟੀਆਂ।
ਅੱਛਾ, ਪੈਨਸ਼ਨਾਂ।
ਹਾਂਜੀ, 50 ਬੰਦਿਆਂ ਦੀਆਂ।
ਇਹ ਤਾਂ ਕਹਿੰਦਾ ਮੈਨੂੰ ਨੌਕਰੀ ਮਿਲ ਗਈ ਬਾਈ ਤਾਂ ਕਹਿੰਦਾ।
ਇਹਨੂੰ ਮਿਲ ਗਈ ਹੋਣੀ ਹੈ ਫਿਰ, ਇਹਨੂੰ ਮਿਲ ਗਈ, ਠੀਕ ਆ।
ਅੱਛਾ, ਠੀਕ ਹੈ।
ਸਾਡੀਆਂ ਪੈਨਸ਼ਨਾਂ ਕੱਢਿਆ, ਸਾਨੂੰ ਤਾਂ ਬਈ ਡੱਕਾ ਨਹੀਂ ਦਿੱਤਾ, ਸਾਡਾ ਅਗਲੀ ਵੀ ਫੱਟੀ ਪੋਚਤੀ।
ਨਵਾਂ ਬਦਲਾਵ ਲਿਆਂਦਾ ਸੀ।
ਆਹ ਨਵਾਂ ਬਦਲਾ ਲਿਆਂਦਾ ਸੀ।
ਤੇ ਕਿਵੇਂ ਹੁਣ ਫਿਰ ਝਾੜੂ ਵੱਜੂਗਾ ਜੀ?
ਮੇਰਾ ਸਕਾ ਭਤੀਜਾ ਖਾਸ ਪੱਕਾ ਲੀਡਰ ਹੈ
ਅੱਛਾ,
ਤੇ ਪੈਨਸ਼ਨ ਸਾਡੀ ਬੰਦ ਹੋ ਗਈ।
ਪੈਨਸ਼ਨ ਤੋਂ।
ਹਾਂ, ਉਹ ਲੀਡਰ ਤੇ ਸਾਡਾ ਲੀਡਰ, ਉਹਦੀ ਮਾਂ ਦੀ ਬੰਦ ਵੀ ਹੋ ਗਈ ਨਾਲ।
ਅੱਛਾ ਜੀ, ਜਿਹੜਾ ਲੀਡਰ ਸੀ ਉਹ ਕਿਹਾ ਨਹੀਂ ਉਹਨੇ ਫਿਰ ਆਮ ਆਦਮੀ ਪਾਰਟੀ ਨੂੰ ਜ਼ੋਰ ਪਾ ਦਿੰਦਾ?
ਹਾਂ, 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 ਉਹ ਕੀ ਪਤਾ ਹੁਣ, ਉਹ ਬੈਠਾ ਪੁੱਛ ਲਓ, ਉੱਥੇ ਬੈਠਾ ਪੁੱਛ ਲਓ ਉਹਨੂੰ।
ਅੱਛਾ ਜੀ, ਤੇ ਅੱਜ ਫਿਰ ਕਹੋਗੇ ਫਿਰ ਖੁੱਡੀਆਂ
ਹਾਂ, ਮੈਂ ਕਹੂੰ, ਮੈਂ ਤਾਂ ਕਹੂੰਗਾ ਵੀ ਸਾਡੀਆਂ ਪੈਨਸ਼ਨਾਂ ਬੰਦ ਕਾਹਤੋਂ ਕਰੀਆਂ ਜੀ?
ਕਿਵੇਂ?
ਤੁਸੀਂ ਤਾਂ 2500 ਕਹਿੰਦੇ ਤੇ ਕਰਤੀਆਂ ਅਗਲੀਆਂ ਵੀ ਬੰਦ,
ਠੀਕ ਹੈ,
ਵਾਅਦੇ ਕਰੇ ਕਰੇ।
ਕਾਹਦੇ ਵਾਸਤੇ ਕਰੀਆਂ ਹੈਂ?
ਹੁਣ ਕਹਿੰਦੇ 13 ਜਿਤਾ ਦਿਓ ਸਾਨੂੰ, ਫਿਰ ਕਹਿੰਦੇ ਫਿਰ ਲਾਗੂ ਕਰ ਦਾਂਗੇ।
ਆਹੀ ਜਿਤਾ ਤਾਂ ਆਹੀ ਦੇਵਾਂ, ਜਿਤਾਏ ਤਾਂ ਅੱਗੇ ਸਾਰੇ ਹੀ ਸੀ।
ਹਾਂ, ਠੀਕ ਹੈ।
ਝਾੜੂ ਨੂੰ ਕਿੰਨੀਆਂ ਵੋਟਾਂ ਪਾਈਆਂ? ਅੱਛਾ, ਹਰ ਇੱਕ ਕਿਸੇ MLA ਨੇ ਝਾੜੂ MLA ਨਹੀਂ ਬਣੀ ਜਿਹਨੇ ਝਾੜੂ ਦੇ ਬਣੇ।
ਹਾਂ, ਹੁਣ ਉਹ ਕਹਿੰਦੇ ਐਤਕੀ ਵਾਰੀ ਫੇਰ ਉਹਨੇ ਜਿਤਾਓ, ਕਹਿੰਦੇ 13 ਜਿਤਾਓ।
ਉਹਨੇ ਦਾ ਜਿਤਾ ਦੇ, ਫਿਰ ਸਾਡੀਆਂ ਪੈਨਸ਼ਨਾਂ ਦਾ ਹੱਲ ਕਰੋ,
ਫਿਰ ਜਿਹੜੀ 10 ਸੇਰ ਕਣਕ ਆਉਣੀ ਆ, ਉਹ ਵੀ ਸਾਡੀ ਕੱਟੀ ਜਾਊਗੀ।
ਕਿਵੇਂ?
ਜਿਹੜੀ 10 ਕਿਲੋ ਕਣਕ ਮਿਲੀ, ਇਹ ਵੀ ਕੱਟੀ ਜਾਊਗੀ।
ਸਾਡੀਆਂ ਪੈਨਸ਼ਨਾਂ ਦਾ ਹੱਲ ਤਾਂ ਕਰੋ।
ਅੱਛਾ, ਜੇ ਜਿਤਾਤਾ ਪੱਕੀ ਗੱਲ ਆ?
ਹਾਂ, ਪੱਕੀ ਗੱਲ ਆ।
ਹੁਣ ਫਿਰ ਪਾਉਂਦੇ ਨਹੀਂ ਵੋਟਾਂ ਆਮ ਆਦਮੀ ਪਾਰਟੀ?
ਹਾਂ, ਵੋਟਾਂ ਜਨਤਾ ਮਗਰ ਪਾਵਾਂਗੇ, ਜਿਵੇਂ ਕਰੂਗਾ ਕੋਈ ਜਨਤਾ।
ਅੱਛਾ, ਠੀਕ ਹੈ। ਅਕਾਲੀ ਦਲ ਕਿਵੇਂ ਸੀ?
ਸਾਨੂੰ ਤਾਂ ਕੋਈ ਅਕਾਲੀ ਦਲ ਨੇ ਨਹੀਂ ਕੋ ਦਿੱਤਾ।
ਕਾਂਗਰਸ ਕਿਵੇਂ ਆ?
ਕਾਂਗਰਸ ਨੇ ਪਹਿਲਾਂ ਜੋ ਬਣੀ ਹੈ, ਸਾਨੂੰ ਦੋ ਦੋ ਮਰਲੇ ਥਾਂ ਦਿੱਤੇ ਸੀ ਉਦੋਂ। ਹਾਂ ਹਾਂ,
ਅੱਛਾ, ਕਾਂਗਰਸ ਨੇ। ਤੇ ਫਿਰ ਅਕਾਲੀ ਦਲ ਨੇ?
ਅਕਾਲੀ ਦਲ ਦਾ ਠੀਕ ਆ।
ਜ਼ਿਮੀਂਦਾਰਾਂ ਨੂੰ ਬਹੁਤ ਕੁਝ ਦਿੱਤਾ, ਸਾਨੂੰ ਕੋਈ ਨਹੀਂ ਦਿੱਤਾ।
ਅੱਛਾ ਜੀ।
ਜ਼ਿਮੀਂਦਾਰਾਂ ਨੂੰ ਮੋਟਰਾਂ 10-10 ਮੋਟਰਾਂ ਇੱਕ ਦੇ ਚੱਲਦੀਆਂ ਮੁਫਤ, ਤੇ ਜੇ ਅਸੀਂ ਪਾਣੀ ਲਾਉਣ ਜਾੜ ਕੇ ਆਖਰ ਸਾਡੇ ਕੋਲ ਤਾਂ ਟਾਈਮ ਨਹੀਂ ਅੱਜ ਜੀ।
ਹੂੰ। ਅੱਛਾ ਜੀ, ਕਹਿ ਦਿੰਦੇ ਆ।
ਹਾਂ, ਟਾਈਮ ਨਹੀਂ ਸਾਡੇ ਕੋਲ ਤਾਂ। ਹਾਂ, ਇਹ ਅਕਾਲੀਆਂ ਸਰਕਾਰ ਦਾ ਕੰਮ ਹੈ।
ਠੀਕ ਹੈ। ਆਮ ਆਦਮੀ ਪਾਰਟੀ ਨੇ ਵੀ ਹੁਣ 24 ਘੰਟੇ ਕਰਤੀ ਕਹਿੰਦੇ ਬਿਜਲੀ।
ਆਮ ਆਦਮੀ ਵਾਲੀ ਤਾਂ ਮੋਟਰਾਂ ਲੱਗੀਆਂ ਹੀ ਨਹੀਂ, ਕੋਈ ਪਾਣੀ ਲਵਾਉਂਦਾ ਹੀ ਨਹੀਂ ਹੁਣ।
ਅੱਛਾ ਜੀ, ਪਾਣੀ ਲਾਉਂਦੇ ਹੀ ਨਹੀਂ ਹੁਣ।
ਹੁਣ ਆਕਿਆਂ ਨੇ ਜ਼ਮੀਨ ਹੀ ਛੱਡਤੀ ਤੇ ਸਾਡੇ ਪਾਣੀ ਲਵਾਉਂਦਾ ਅੱਕ ਛੱਡਤੀ, ਜ਼ਮੀਨ ਹੀ ਛੱਡਤੀ ਉਹ ਪਾਣੀ ਲਵਾਉਂਦਾ ਹੀ ਨਹੀਂ ਸਾਡੇ ਕੋਈ।
ਅੱਛਾ, ਆਹ ਕਹਿੰਦਾ ਪਾਣੀ।
ਮਾਨ ਸਾਹਿਬ ਨੇ ਬਿਜਲੀ ਵਾਲੀ ਦਿੱਤੀ ਆ, ਮੋਟਰਾਂ ਚਲਾਉਣ ਦੀ ਲੋੜ ਹੀ ਨਹੀਂ ਪਈ ਸਾਨੂੰ।
ਅੱਛਾ ਜੀ, ਆਹ ਤਾਂ ਗੁਣ ਗਾਈ ਜਾਂਦਾ
ਅਸੀਂ ਕੀ ਕਰਨਗੇ ਚਲਾ ਕੇ?
ਇਹ ਹਾਂ ਗਾਉਣਾ ਹੈ ਜੀ ਇਹਨੇ ਗਾਉਣੇ
ਹੈ, ਇਹ ਗੁਣ ਗਾ।
ਇਹਨੂੰ ਦਿਹਾੜੀ ਨਹੀਂ ਲਿਜਾਂਦਾ ਕੋਈ ਨੌਕਰੀ ਮਿਲ ਗਈ, ਇਹਨੂੰ ਕੋਈ ਦਿਹਾੜੀ ਨਹੀਂ ਲਿਜਾਂਦੇ, ਨੌਕਰੀ ਮਿਲ ਗਈ, ਗੁਣ ਗਾਉਣਾ ਹੀ ਹੈ।
ਅੱਛਾ ਜੀ, ਐ ਆ ਗੱਲ।
ਹਾਂ ਹਾਂ, ਇਵੇਂ ਹੀ ਆ।
ਅੱਛਾ, ਇਹ ਤਾਂ ਫਿਰ ਗੁਣ ਗਾਈ ਜਾਂਦਾ ਬਾਪੂ। ਹੁਣ ਤੁਸੀਂ
ਤੇ ਅਸੀਂ ਕਿਵੇਂ ਗੁਣ ਗਾਈਏ ਅਸੀਂ?
ਗਾਉਣੇ ਹੱਕ ਹੀ ਬਣਦਾ ਇਹਦਾ, ਗਾਉਣੇ ਹੱਕ ਹੀ ਬਣਦਾ, ਹੱਕ ਬਣਦਾ ਇਹਦਾ ਬਣਦਾ।
ਹੱਕ ਬੰਦਾ ਤੇ ਤੁਹਾਡੇ ਲੀਡਰ ਨੂੰ ਕਹਿ ਦਿੰਦੇ, ਸਿਫਾਰਸ਼ ਲਵਾ ਦਿੰਦਾ ਤੁਹਾਡੀ।
ਸਾਡੇ ਲੀਡਰ ਨੂੰ ਕੀ ਹੈ, ਪੁੱਛ ਲਓ, ਬੈਠਾ ਹੈ, ਤੁਸੀਂ ਪੁੱਛ ਲਓ, ਤੁਸੀਂ ਪੁੱਛ ਲਓ।
ਅਸੀਂ ਪੁੱਛ ਲਈਏ ਉਹਨੂੰ। ਠੀਕ ਹੈ। ਹਾਂਜੀ ਬਾਈ, ਕਿਵੇਂ ਹੋ?
ਠੀਕ ਹੈ ਜੀ।
ਕੀ ਬਣਦਾ ਫਿਰ ਬਾਪੂ? ਆ ਡਿਬੇਟ ਕਰ ਰਹੇ ਸੀ, ਕਹਿੰਦੇ ਕਿ ਆਹ ਦੇਖੋ ਹਾਲ ਸਾਡਾ।
ਨਹੀਂ, ਹਾਲਤ ਬਹੁਤ ਚੰਗੀ ਹੈ, ਸਹੀ ਹੈ ਕੰਮ ਕਰੇ।
ਹਾਲ ਚ ਕੰਮ ਸਹੀ ਕਰੇ ਆ।
ਦਿਨੇ ਲੋਕ ਮੋਟਰਾਂ ਦਾ ਪਾਣੀ ਲਾਉਂਦੇ ਆ, ਰਾਤ ਨੂੰ ਜਾਂਦਾ ਨਹੀਂ ਕੋਈ।
ਅੱਛਾ, ਆ ਗਰੀਬ ਕਹਿੰਦੇ ਸਾਡੀ ਪੈਨਸ਼ਨ ਹੀ ਕੱਟਤੀ।
25-25 ਘੰਟੇ ਲਾਈਟ। ਨਹੀਂ, ਐਂ ਤਾਂ ਕੋਈ ਕਿਉਂ ਲੱਗ ਜੂ।
19 ਕੀ ਹੋ ਜਾਂਦੀ ਜੇ ਪੈਨਸ਼ਨ ਨਾ ਲੱਗੀ ਇਹਦੀ ਇੱਕ ਮਹੀਨੇ ਚ, ਉਹ ਤੋਂ ਬਾਅਦ ਚ ਕਹਿ ਦੇ ਇਹਦੇ ਡਾਕੂਮੈਂਟ ਦੇ।
ਕਿੰਨਾ ਟਾਈਮ ਹੋ ਗਿਆ ਬਾਪੂ?
ਹਾਂ, ਚਾਰ ਬੱਸਾਂ ਹੁਣ ਚੌਥੀ ਹੈ।
ਆ ਲਓ।
ਨਹੀਂ, ਦੋ ਪੈਨਸ਼ਨਾਂ ਹੋਊਗੀਆਂ ਜੀ, ਦੋ ਪੈਨਸ਼ਨਾਂ ਹੋਊਗੀਆਂ ਜੀ, ਤੀਜੀ ਆਊਗੀ, ਤੀਜੀ ਇਹਨਾਂ ਦੀ ਪੈਨਸ਼ਨ ਆਊਗੀ।
ਹੈਂ,
ਬੈਠਾ ਇਹਨਾਂ ਨੇ ਕਾਗਜ਼ ਦਿੱਤੇ ਹੋਏ ਆ ਇਹਨਾਂ ਦੇ।
ਕਾਗਜ਼ ਦਿੱਤੇ ਵੇ ਆ ਬਾਈ। ਹੁਣ ਦੱਸੋ, ਇਹ ਕਹਿੰਦੇ ਆਜੂਗੀ।
ਜਿੱਦੇ ਦੇਗੀ ਉਹਦੇ ਮੰਨ ਜਾਂਗੇ ਤੁਹਾਨੂੰ ਅਸੀਂ।
ਅੱਛਾ ਜੀ, ਠੀਕ ਹੈ, ਫਿਰ ਪਾ ਦੋਗੇ ਵੋਟਾਂ?
ਹਾਂ, ਪੱਕਾ ਪੱਕਾ ਮੰਨਾਂਗੇ।
ਫਿਰ ਪਾਉਣਗੇ ਜੀ
ਹਾਂ ਹਾਂ, ਪਾਉਣਗੇ।
ਵੋਟਾਂ ਤਾਂ ਉਹ ਵੀ
ਵੋਟਾਂ ਤੋਂ ਪਹਿਲਾਂ ਆਜੂਗੀ?
ਹਾਂ,
ਪਾਉਣਗੇ, ਰੋਜ਼ ਹੀ ਵੋਟਾਂ ਪਾਉਣਗੇ, ਉਹ ਵੀ ਸਾਡੇ ਨਾਲ ਰਹਿੰਦੇ ਆ ਰੋਜ਼। ਇਹ ਗੱਲ ਜਿਹੜੀ ਮਾੜੀ ਇਹਨਾਂ ਦੀ ਹੋਈ ਹੈ, ਚਲੋ ਠੀਕ ਹੈ, ਕੋਈ
ਭਤੀਜਾ ਲੀਡਰ ਮੇਰਾ ਖਾਸ, ਮੇਰਾ ਭਤੀਜਾ ਖਾਸ ਲੀਡਰ ਹੈ ਜੀ, ਜਿਹਦਾ ਮੈਂ
ਹਾਂਜੀ,
ਟੈਕਨੀਕਲ ਕਾਰਨਾਂ ਕਰਕੇ ਇਹਨਾਂ ਦੀ ਪੈਨਸ਼ਨ ਕੱਟੀ ਗਈ। ਉਹ
ਇਹ ਤਾਂ ਕਹਿੰਦੇ ਰਾਸ਼ਨ ਕਾਰਡ ਵੀ ਕੱਟਦੇ ਸਾਡੇ ਗਰੀਬ ਲੋਕਾਂ ਦੇ।
ਨਹੀਂ ਨਹੀਂ, ਦੁਬਾਰੇ ਦੁਬਾਰੇ ਚਲਾਏ ਆ ਇਹਨਾਂ।
ਜਮਾ ਇਹਨਾਂ ਦੇ ਇਹ ਦੋ ਬੰਦਿਆਂ ਨੇ ਆਖਿਆ ਕੋਈ ਨਹੀਂ, ਅਸੀਂ ਇਹ ਸਾਡੇ ਬੰਦੇ ਆ, ਇਹਨਾਂ ਦਾ ਰਾਸ਼ਨ ਕਾਰਡ ਵੀ ਲਵਾ ਕੇ ਦੇਵਾਂਗੇ, ਸਭ ਕੁਝ ਕਰਕੇ। ਪਰ ਇੱਕ ਗੱਲ ਹੈ, ਜਿਹੜਾ ਇਹ ਮੁੰਡੇ ਨੇ ਆਖਿਆ ਵੀ ਅਸੀਂ ਪਾਣੀ ਤੇ ਰਾਤ ਨੂੰ ਗਏ ਨਹੀਂ, ਸੱਚ ਸਹੀ ਗੱਲ ਹੈ।
ਨਹੀਂ ਗਏ।
ਸੂਏ 'ਚ ਪਾਣੀ ਫੁੱਲ ਹੈ, ਨੌਕਰੀਆਂ ਦਿੱਤੀਆਂ, ਕੰਮ ਬਹੁਤ ਕੀਤੇ ਆ, ਜਿੰਨੇ ਵੀ ਕਹਿ ਦਿਓ।
ਵਿਸਾਖ 'ਚ ਜੀ ਗੱਲ ਸੁਣਾ, ਵਿਸਾਖ 'ਚ ਮੱਕ ਸੁੱਕ ਜਾਂਦੇ ਸੀ, ਜਨਰੇਟਰ ਚੱਲਦੇ ਸੀ, ਜਨਰੇਟਰਾਂ ਨੂੰ ਜੰਗਾਲ ਪਈ ਪਈ ਆ ਹੁਣ, ਲੋੜ ਨਹੀਂ ਕੋਈ।
ਹਾਂ, ਅੱਜ ਅੱਗੇ ਅੱਜ ਕੱਲ ਹਰਾ ਨਹੀਂ ਪਾਉਂਦਾ ਸੀ ਕੋਈ, ਅੱਜ ਹੁਣ ਮੱਕ ਐਡੇ ਐਡੇ ਹੋਏ ਖੜੇ ਆ।
ਹਾਂ, ਐਡੇ ਐਡੇ ਹੋਏ ਖੜੇ ਆ।
ਹਾਂ, ਬਹੁਤ ਠੀਕ,
ਇਹ ਗੱਲ ਤੋਂ ਕਿਸਾਨ ਵੀ ਖੁਸ਼ ਨੇ।
ਖੁਸ਼ ਆ, ਸਾਰੇ ਹੀ ਖੁਸ਼ ਆ,
ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਿਸਾਨ ਕਹਿੰਦੇ।
ਫੁੱਲ ਖੁਸ਼।
ਗਰੀਬ ਜਨਤਾ ਵੀ ਖੁਸ਼ ਆ ਕਿ ਰਾਤ ਨੂੰ ਜਾਂਦੇ ਸੀ ਮੋਟਰਾਂ ਦੇ,
ਪੈਨਸ਼ਨਾਂ ਇਹਨਾਂ ਦੀਆਂ ਗਰੀਬਾਂ ਦੀਆਂ, ਬਿੱਲ ਇਹਨਾਂ ਨੂੰ ਆਉਣੋਂ ਹਟ ਕੇ ਪਹਿਲਾਂ ਇਹਨਾਂ ਦਾ ਜਦੋਂ।
ਉਹ ਗਰੀਬ ਦਾ ਗੱਲ ਸੁਣ ਮੇਰੀ, ਗਰੀਬ ਦਾ ਉਹੀ ਖੁਸ਼ ਆ ਜਦੋਂ ਇਹਨਾਂ ਕੋਲ ਤਾਂ ਕੋਈ ਸਮਝਦਾ ਹੀ ਨਹੀਂ,
ਜੱਟਾਂ ਨੂੰ ਬਿੱਲ ਹੁਣ ਉੱਠ ਗਏ।
ਹਾਂ,
ਤੇ ਘਰੇ ਸਾਡੇ ਰੋਟੀ ਨਹੀਂ ਪੱਕਦੀ, ਉੱਤੋਂ ਆਵਾਜ਼ ਮਾਰਦੇ, ਇਹਨਾਂ ਕੋਲੋਂ ਸਮਝਦਾ ਹੀ ਨਹੀਂ।
ਅੱਛਾ ਜੀ,
ਹਾਂ, ਤੇ ਫਿਰ ਗਰੀਬ ਖੁਸ਼ੀ ਹੈ।
ਅੱਛਾ ਜੀ,
ਹਾਂ,
ਆਖਣ ਵੀ ਸਾਡੇ ਗਰੀਬ ਹੈਗੇ ਭਾਈ, ਮਦਦ ਕਰੋ ਨਾਲ ਇਹਨਾਂ ਦੀ ਵੀ, ਸਾਡੇ ਨਾਲ ਕਰੋ, ਸਾਡੇ ਨਾਲ ਜਿਵੇਂ ਸਾਡੀ ਮਦਦ ਕਰਦੇ ਇਹਨਾਂ ਦੀ ਵੀ ਕਰੋ।
ਨਹੀਂ ਨਹੀਂ, ਕਰਦੇ ਆ ਮਤ, ਨਹੀਂ ਕਰਦੇ ਆ, ਕਰਦੇ ਆ,
ਲੋ ਸਾਡੇ ਧਿਆਨ ਨਾਲ।
ਹਾਂ,
ਇਹ ਲੀਡਰ ਸਾਹਿਬ ਤੁਹਾਡੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਕਿਰਪਾ ਕਰੇ, ਇਹਨਾਂ ਨੂੰ ਬਹਾਲ ਕਰ ਦੇਵੇ।
ਖਾਂਦੇ।
ਜਿੱਤ ਕੇ ਸਾਡੇ ਘਰਾਂ ਵਿੱਚ ਆਓ, ਫੇਰ ਤੁਹਾਨੂੰ ਮੰਨਾਂਗੇ।
ਅੱਛਾ, ਪਹਿਲਾਂ ਆਏ ਨਹੀਂ, ਹੁਣ ਜਦੋਂ ਜਿੱਤੇ ਸੀ ਆਏ ਨਹੀਂ।
ਹਾਂ, ਜਿੱਤ ਕੇ ਆਉਂਗੇ ਫੇਰ ਮੰਨਾਂਗੇ, ਹਾਂ ਬਈ ਸਾਡੇ ਲੀਡਰ ਸਾਡੇ ਸਿਰ ਤੇ ਹੱਥ ਧਰਨ ਆਏ ਹੈ।
ਅੱਛਾ ਜੀ,
ਅੱਜ ਦਾ ਕੋਈ ਫਾਇਦਾ ਨਹੀਂ, ਅੱਜ ਤਾਂ ਹਰੇਕ ਫਿਰਦਾ ਹੈ।
ਨਹੀਂ ਜਿੱਤੇ।
ਇਹ ਜਿਹੜਾ ਖੁੱਡੀਆਂ ਸਾਹਿਬ ਹੈ, ਇਹ ਹੁਣ ਜੇ ਨਾ ਆਇਆ ਆਪਾਂ ਇਹਨੂੰ ਫੇਰ ਲਾਂਭਾ ਦੇ ਸਕਦੇ ਆ। ਜਿਹੜਾ ਨਹੀਂ ਆਇਆ ਪਹਿਲਾਂ ਨਹੀਂ ਆਇਆ, ਜਿਹੜਾ ਹੁਣ ਆਪਾਂ ਖੁੱਡੀਆਂ ਸਾਹਿਬ ਹੈ, ਇਸ ਗੱਲ ਦੀ ਗਾਰੰਟੀ ਹੈ, ਇਹਦਾ ਕਹਿੰਦਾ ਵੀ ਮੈਂ ਆਇਆ ਕਰੂੰਗਾ।
ਮਾਸਟਰ ਸਾਹਿਬ ਜੀ ਆਪ ਜਿੱਤੇ ਆ, ਦੱਸ ਕਿਤੇ ਕਿਸੇ ਦੇ ਪੁੱਛਣ
ਹਾਂ,
ਉਹਦਾ ਅਸੀਂ ਵੀ ਲੜਦੇ ਉਹਦੇ ਨਾਲ, ਕਹਿੰਦਾ ਵੀ ਤੂੰ ਆਉਂਦਾ ਨਹੀਂ।
ਆਏ ਆ? ਦੱਸੋ ਕਿਹਦੇ ਪੁੱਛਣ ਆਏ ਆ? ਦੱਸੋ।
ਨਹੀਂ ਉਹ ਨਹੀਂ ਆਇਆ, ਮੰਨਦੇ ਆ। ਹਾਂ ਹਾਂ ਹਾਂ, ਰੱਖਾਂਗੇ ਲਾਜ਼ਮੀ,
ਹਾਂ, ਸਾਡਾ ਸੂਆ ਚਾਲੂ ਕਰ ਦਿਓ ਜੀ ਗਾਂਹ ਨੂੰ।
ਅੱਛਾ, ਸੂਆ ਚਾਲੂ ਨਹੀਂ।
ਹਾਂ, ਸੂਆ ਪੱਕਾ ਚਾਲੂ ਕਰ ਦਿਓ।
ਇਹ ਸੂਆ ਅਕਾਲੀਆਂ ਵੇਲੇ ਬੰਦ ਕਰਿਆ ਜੀ, ਸ਼ਰੇਆਮ ਕੋਈ ਰੌਲਾ ਨਹੀਂ, ਪਾਣੀ ਬਹੁਤ ਆਉਂਦਾ ਸੀ, ਕੋਈ ਕੁਛ ਆਖੀ ਜਾਏ।
ਅੱਛਾ,
ਇਹਨਾਂ ਨੇ ਸੇਖੋਂ ਸਾਹਿਬ ਸੀਗਾ ਮੋੜਾਂ ਤੇ ਜਿੱਤਿਆ, ਉਹਨੇ ਬੰਦ ਕਰਾਤਾ ਸਾਡਾ ਸੂਆ ਅਕਾਲੀਆਂ ਨੇ, ਪਾਣੀ ਬਥੇਰਾ ਸੀ।
ਉਹ ਲਿਖ ਕੇ ਦੇਣਾ ਪੈਂਦਾ, ਅਰਜੀ ਲਿਖ ਕੇ ਦੇਣਾ। ਹਾਂ,
ਗੌਰਮੈਂਟ ਕੋਈ ਕਸੂਰ ਨਹੀਂ ਗੌਰਮੈਂਟ 'ਚ, ਜਦੋਂ ਅਸੀਂ ਕਹਿੰਦੇ ਬੰਦ ਕਰੋ ਸੂਆ, ਗੌਰਮੈਂਟ ਕੀ ਕਰੇ? ਇਹਨੇ ਤਾਂ ਪਾਣੀ ਦਾ ਛੱਲਾਂ ਦਿੰਦਾ ਜੀ, ਕੋਈ ਘਾਟ ਨਹੀਂ ਛੱਡੀ ਨੇ ਪਾਣੀ ਦੀ ਮੋਟਰਾਂ ਦੀ, ਠੀਕ ਹੈ। ਨੌਕਰੀਆਂ ਬਥੇਰੀਆਂ ਮਿਲੀ ਜਾਂਦੀਆਂ, ਸਾਡੇ ਪਿੰਡੋਂ ਲਾ ਕੇ ਦੋ ਤਿੰਨ ਬੰਦੇ ਚਾਰ ਬੰਦੇ ਮੁਫਤ ਲੱਗਿਆ 100-100 ਰੁਪਏ 'ਚ।
ਨਸ਼ੇ ਦੀ ਬੜੀ ਕਹਿੰਦੇ ਕਿ ਨਸ਼ਾ ਰੁਕਿਆ,
ਨਸ਼ਾ ਬਾਈ ਬਹੁਤ ਫਰਕ ਆ ਅੱਗੇ ਨਾਲੋਂ ਸੀਗਾ ਪਹਿਲਾਂ ਅਕਾਲੀਆਂ ਵੇਲੇ, ਕਾਂਗਰਸ ਵੇਲੇ ਸੀਗਾ, ਹੁਣ ਬਹੁਤ ਫਰਕ ਪਿਆ ਹੋਇਆ, ਪੂਰਾ ਫਰਕ ਪਿਆ ਹੋਇਆ।
ਸਾਡੇ ਪਹਿਲਾਂ ਚਿੱਟਾ
ਹੁਣ ਐਵੇਂ ਬੇਸ਼ੱਕ ਕੋਈ ਕੁਛ ਆਖੀ ਜਾਵੇ, ਪੂਰਾ ਫੁੱਲ ਫਰਕ ਹੈ ਹੁਣ। ਹਾਂ, ਬਹੁਤ।
ਪਰ ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ ਜਦੋਂ ਕਿ ਬਠਿੰਡੇ ਦੀ।
ਉਹ ਜਿਹੜਾ ਬੰਦਾ ਤੁਹਾਨੂੰ ਟੱਕਰ ਜਾਂਦਾ ਉਹ ਵਿਰੋਧੀ ਧਿਰ ਦਾ ਕਹਿੰਦਾ ਹੀ ਹੁੰਦਾ, ਪਰ ਸਹੀ ਗੱਲ ਹੈ ਜਿਹੜੀ, ਨਸ਼ੇ ਦਾ ਬਹੁਤ ਕੰਟਰੋਲ ਹੈ ਹੁਣ।
ਸਾਡੇ ਚਿੱਟਾ ਹੀ ਨਹੀਂ
ਹਾਂ, ਉਹ ਕਹਿੰਦੇ ਜਿਹੜੇ ਨੇ ਲਿਆਂਦਾ ਉਹ ਤੁਹਾਨੂੰ ਆਂਦੇ ਆ ਵੀ ਨਸ਼ਾ ਹੈਗਾ, ਉਹਨਾਂ ਨੇ ਲਿਆਂਦਾ ਅਕਾਲੀਆਂ ਨੇ ਤੇ ਉਹੀ ਤੁਹਾਨੂੰ ਆਂਦੇ ਆ।
ਬਹੁਤ, ਜਮੇ ਟਾਵਾਂ ਕੋਈ ਆਪਣੇ।
ਠੀਕ ਹੈ।
ਹਾਂ,
ਇੱਕ ਸੱਥਾਂ ਦੇ ਵਿੱਚ ਗੱਲ ਚਲਾਈ ਸੀ ਕਿ ਸੱਥਾਂ ਦੇ ਵਿੱਚ ਆਇਆ ਕਰਨਗੇ ਐਮਐਲਏ, ਇੱਥੇ ਵੀ ਗੱਲ ਹੋ ਰਹੀ ਹੈ, ਕਹਿੰਦੇ ਕਿ ਜਿੱਤਣ ਤੋਂ ਬਾਅਦ ਆਉਂਦੇ ਨਹੀਂ।
ਨਹੀਂ ਬਾਈ, ਇਹ ਗੱਲ ਹੈਗੀ ਪ੍ਰੋਬਲਮ ਆਈ ਆ, ਇਹ ਦੋ ਤਿੰਨ ਹਲਕਿਆਂ 'ਚ ਆਈ ਹੈ। ਸਾਡੇ ਐਮਐਲਏ ਖੈਰ ਘੱਟ ਆਇਆ, ਤੈਨੂੰ ਮੈਂ ਸਿਰੇ ਵਾਲੀ ਗੱਲ ਹੀ ਦੱਸ ਦਿੰਦਾ। ਤੇ ਹੁਣ ਉਹਨੂੰ ਆਉਣਗੇ ਵੀ ਤੇ ਉਹਨਾਂ ਨੂੰ ਆਖਿਆ ਵੇ ਵੀ ਆਇਓ ਜ਼ਰੂਰ, ਹੁਣ ਉਹ ਆਉਣਗੇ ਤੋਂ ਬਾਅਦ।
ਇਹ ਅੱਗੇ ਦਾ ਗੇੜਾ ਉਹ ਨਹੀਂ ਮਾਰਦੇ ਸੀ ਐਮਐਲਏ, ਪੁੱਛਦੇ ਨਹੀਂ ਕਿਸੇ ਨੂੰ ਵੀ ਤੂੰ ਮਰਦਾ ਕਿ ਜਿਉਂਦਾ ਹੈਂ।
ਹਾਂ, ਨਹੀਂ ਮਾੜਿਆ,
ਹੁਣ ਪੁੱਛ ਲੈਂਦੇ।
ਵੋਟਾਂ ਵੇਲੇ ਹੁਣ ਵੋਟਾਂ ਵੇਲੇ ਪਤੌੜ ਖਵਾਉਂਦੇ ਆ, ਹੁਣ ਪਤੌੜ ਖਵਾਉਂਦੇ, ਉਦੋਂ ਐਂ ਵੀ ਨਹੀਂ ਪੁੱਛਦੇ ਵੀ ਤੂੰ ਮਰਿਆ ਕਿ ਜਿਉਂਦਾ ਹੈ।
ਜਿੰਨਾ ਸਰਕਾਰ ਨੇ ਆ ਉਹ ਤਾਂ ਐਂ ਤਾਂ ਨਹੀਂ ਮੈਨੂੰ ਜੇਬ ਚੋਂ ਕੱਢ ਲੈਣੇ ਆ।
ਅਸੀਂ ਸੱਚੀ
ਆਹ ਦੱਸ ਦੋ ਦੋ ਦਾ ਪੁੱਛਣਾ ਆ ਕੇ ਬੰਦਿਆਂ ਦਾ।
ਤੇ ਸਾਡੇ ਕੋਈ ਕਾਈ ਨਹੀਂ ਪੁੱਛਦਾ ਵੀ ਕਿਵੇਂ ਆ, ਕੋਈ ਤੁਹਾਡੇ ਘਰੇ ਰੋਟੀ ਪੱਕਦੀ ਆ ਕਿ ਕਿਵੇਂ, ਸੌਖੇ ਕਿ ਔਖੇ ਆ। ਅੱਜ ਪਕੌੜੇ ਖਵਾਉਂਦੇ ਆ,
ਅੱਛਾ ਜੀ, ਅੱਜ ਫਿਰ ਖਾ ਲਏ ਪਕੌੜੇ?
ਸਾਡੇ ਲੰਘਦੇ ਹੀ ਨਹੀਂ ਗੇ, ਸਾਡੇ ਲੰਘਦੇ ਨਹੀਂ ਗੇ।
ਲੰਘਦੇ ਹੀ ਨਹੀਂ, ਕੀ ਗੱਲ?
ਜਨਤਾ ਔਖੀ ਆ ਸਾਡੀ, ਗਰੀਬ ਔਖੇ, ਲੰਘਣਗੇ ਕਿਵੇਂ?
ਅੱਛਾ ਜੀ,
ਹਾਂ, ਜਦੋਂ ਗਰੀਬ ਦੁਖੀ ਐ, ਪਕੌੜੇ ਸਾਡੇ ਲੰਘਦੇ ਨਹੀਂ।
ਕੋਈ ਨਹੀਂ, ਕੋਈ ਨਹੀਂ, ਹੁਣ ਲਾ ਲਾਂਗੇ ਲੰਘਣਾ, ਹੁਣ ਹੋ ਜਾਣਗੇ।
ਅੱਛਾ ਜੀ, ਇੱਥੇ ਗਰੀਬ ਲੋਕ ਆਏ ਆ ਕਿ ਨਹੀਂ ਆਏ?
ਹਾਂ, ਆਏ ਆ ਸਾਰੇ, ਆਵੇ ਖੜੇ ਆ, ਗਰੀਬ ਹੀ ਖੜੇ ਆ, ਖੜੇ ਆ। ਕਿਉਂ ਆ ਜਾ ਉਹਦੇ ਦੱਸਦੇ ਵੀ ਆ ਵੀ ਗਰੀਬ ਖੜਾ।
ਹਾਂ ਬਾਈ, ਕਿਵੇਂ ਆ?
ਠੀਕ ਆ, ਠੀਕ ਆ,
ਮੌਜ ਕਰਦੇ ਆ ਦੱਸੀਗਾ।
ਕਿਵੇਂ ਆ?
ਠੀਕ ਹੈ।
ਠੀਕ ਹੈ।
ਹਾਂ,
ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਆ?
ਚੰਗੇ ਕੰਮ ਇਹਨਾਂ ਨੂੰ ਤਾਂ ਕਣਕਾਂ ਦੇ ਪੈਸੇ ਦਿੱਤੇ ਆ ਤੇ ਸਾਨੂੰ ਕਾਹਤੋਂ ਨਾ ਤੂੜੀ ਦੇ ਪੈਸੇ ਦਿੱਤੇ ਵੀ?
ਅੱਛਾ ਜੀ,
ਹਾਂ, ਆਕਾਸ਼ ਤੋਂ ਨਾ ਦਿੱਤੇ ਸੀ, ਨਹੀਂ ਸੀ ਮਿਹਨਤੀ ਕਰਦੇ।
ਠੀਕ ਹੈ। ਕਾਹਦੇ ਤੂੜੀ ਦੇ ਕਿਵੇਂ ਦੇਣੇ ਸੀ?
ਪਰ ਜਿਹੜਾ ਇਹਨਾਂ ਨੇ ਕਰੇ ਗੜੇ ਮਾਰੀ ਹੋਈ ਹੈਗੀ, ਇਹਨਾਂ ਨੂੰ ਤਾਂ 15-15 ਹਜ਼ਾਰ ਰੁਪਇਆ ਦਿੱਤਾ ਤੇ ਸਾਨੂੰ ਕੋਈ 2-2 ਹਜ਼ਾਰ ਹੀ ਦੇ ਦਿੰਦੇ ਤੂੜੀ ਦਾ ਇਹ।
ਹਾਂ, ਅੱਛਾ ਜੀ, ਮਾਨ ਸਰਕਾਰ ਨੇ ਦੇਣਾ ਸੀ, ਇਹਨਾਂ ਨੇ ਤਾਂ ਕੀ ਦੇਣਾ ਵਿਚਾਰਿਆਂ।
ਨਾ ਨਾ, ਜਿਹੜਾ ਲੀਡਰ ਨੇ ਲੈ ਕੇ ਇਹਨਾਂ ਲੈ ਕੇ ਗਿਆ ਖੇਤਾਂ ਦੇ ਵਿੱਚ ਜਾ ਕੇ ਤੇ ਸਾਡੇ ਬਾਰੇ ਵੀ ਲਿਖ ਸਕਦਾ ਸੀਗਾ।
ਮਾਸਟਰ ਜਗਸੀਰ ਆ, ਉਹ ਤੁਹਾਡਾ ਐਮਐਲਏ ਆ, ਤੁਸੀਂ ਉਹਨਾਂ ਨੂੰ ਕਹਿਣਾ ਸੀ।
ਹਾਂ, ਤੇ ਕਹਿਣਾ ਨਾ ਨਾ, ਅਸੀਂ ਉਹਨੂੰ ਅਸੀਂ ਕਹਿਣਾ ਸੀਗਾ, ਉਹਨੂੰ ਆਪ ਨੂੰ ਸੋਚ ਚਾਹੀਦੀ ਸੀਗੀ।
ਹੂੰ
ਉਹ ਭੱਠੇ ਤੇ ਲੱਗੇ ਹੋਏ ਸੀ, ਸਾਡੇ ਕੋਲ ਡੇਲੀ ਜਾਂਦਾ ਸੀਗਾ, ਬੇਫਿਕਰ ਰਹੋ, ਬੇਫਿਕਰ ਰਹੋ, ਤੇ ਉਹਨੇ ਇੱਕ ਵਾਰੀ ਵੀ ਨਹੀਂ ਸਾਡਾ ਨਾਂ ਲਿਆ ਗਰੀਬਾਂ ਦਾ।
ਹਾਂ, ਅੱਛਾ, ਨਾਮ ਨਹੀਂ ਲਿਆ ਗਰੀਬ।
ਇਹਨਾਂ ਨਾ ਤੇ ਸਾਨੂੰ ਕੀ ਦਿੱਤਾ ਉਹਨੇ?
ਆਮ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਗਰੀਬਾਂ ਦਾ ਮੁੰਡਾ।
ਯਾਰ ਹੋਊਗਾ ਯਾਰ, ਮੈਂ ਨਹੀਂ ਮੰਨਦਾ ਗਾ, ਜਿੰਨਾ ਚਿਰ ਸਾਨੂੰ ਗਰੀਬ ਨੂੰ ਬਰਾਬਰ ਨਹੀਂ ਨਾ ਇਹ ਦਿੰਦੇ, ਓਨਾ ਚਿਰ ਮੈਂ
ਹਰਾ ਪੈਨ ਤੁਹਾਡੇ ਲਈ ਚੱਲਿਆ ਨਹੀਂ?
ਕੌਣ ਕਿਵੇਂ
ਸੀਐਮ ਭਗਵੰਤ ਮਾਨ ਕਹਿੰਦੇ ਹਰਾ ਪੈਨ ਚਲਾਵਾਂਗੇ, ਤੁਹਾਡੇ ਲਈ ਚੱਲਿਆ ਨਹੀਂ?
ਸਾਡੇ ਵਾਸਤੇ ਨਹੀਂ ਚੱਲਦਾ ਭਰਾਵਾ।
ਇਹਦਾ ਕਹਿੰਦੇ ਨੌਕਰੀਆਂ ਹੀ ਬਹੁਤ ਦੇਤੀਆਂ।
ਯਾਰ ਮੈਂ ਤਾਂ ਭਰਾਵਾ ਮੈਂ ਕਿਉਂਕਿ ਦੇਤੀਆਂ ਹੋਣਗੀਆਂ ਜਿੰਨਾਂ ਨੂੰ ਦੇਤੀਆਂ ਹੋਣਗੀਆਂ, ਪਰ ਮੈਨੂੰ ਤਾਂ ਤੂੜੀ ਦੇ ਪੈਸੇ ਵੀ ਨਹੀਂ ਦਿੱਤੇ ਗਏ।
ਅੱਛਾ ਜੀ, ਹਾਂ,
ਜੱਟਾਂ ਨੂੰ 15-15 ਹਜ਼ਾਰ ਰੁਪਇਆ ਕਿਤੇ ਦਿੱਤਾ ਕਿੱਲੇ ਮਗਰ।
ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਅੱਛਾ, ਠੀਕ ਹੈ।
ਹੋ
ਹੁਣ ਸਾਨੂੰ ਨੌਕਰੀ ਕਿੱਥੋਂ ਮਿਲ ਜੂ?
ਠੀਕ ਹੈ, ਇੰਨਾ ਕੁ ਜ਼ਰੂਰ ਹੈ ਗੱਲ, ਪਰ ਇਹਦੇ ਜਿੰਨੀ ਲਾਈਟ ਕਿਸੇ ਬੰਦੇ ਨੇ ਨਹੀਂ ਦਿੱਤੀ, ਕਾਂਗਰਸ ਨੇ ਨਹੀਂ ਦਿੱਤੀ, ਅਕਾਲੀਆਂ ਨੇ ਦਿੱਤੀ, ਲਾਈਟ ਜ਼ਰੂਰ ਬਹੁਤ ਦਿੱਤੀ ਹੈ।
ਬਿਜਲੀ ਦੇ ਬਿੱਲ ਕਿਵੇਂ ਜ਼ੀਰੋ ਆਉਂਦੇ ਆ ਤੁਹਾਨੂੰ?
ਹਾਂ ਹਾਂ, ਉਹ ਜਮਾਂ ਠੀਕ ਹੈਗਾ, ਪਰ ਉਹ ਸਾਡੇ ਵਾਸਤੇ ਥੋੜ੍ਹਾ ਧੱਕਾ ਕਰ ਗਿਆ।
ਠੀਕ।
ਇਹਨਾਂ ਨੂੰ ਤਾਂ 15-15 ਦਿੱਤਾ, ਸਾਨੂੰ ਦੋ ਦੋ ਹੀ ਦੇ ਦਿੰਦਾ ਯਾਰ, ਇੰਨਾ ਹੀ ਫਰਕ ਬਹੁਤ ਪੈ ਜਾਂਦਾ ਹੈ।
ਅੱਛਾ ਜੀ,
ਕੋਈ ਦੋ ਮਣ ਕਣਕ ਹੀ ਲੈ ਕੇ ਸੱਟ ਲੈਂਦੇ, ਇਹ ਤਾਂ ਗੱਲ ਮੰਨਦਾ ਨਾ ਤੂੰ।
ਠੀਕ ਹੈ। ਤੇ ਕਣਕ ਆ ਜਾਂਦੀ ਹੈ, ਮਿਲ ਜਾਂਦੀ ਹੈ ਫ੍ਰੀ ਰਾਸ਼ਨ ਕਾਰਡ ਵਾਲੀ?
ਉਹ ਫ੍ਰੀ ਉਹ ਕਰ ਉਹ ਹੈ ਮੁੱਲ ਵਾਂਗੂ ਹੀ ਹੈਗੀ, ਅੱਗੇ 30 ਕਿੱਲੋ ਮਿਲਦੀ ਸੀਗੀ ਮੁੱਲ ਵਾਲੀ ਚੱਲਦੀ
ਕਿਵੇਂ?
ਇਸ ਕਣਕ ਨੂੰ ਤਾਂ ਮੁੱਲ ਵਾਲੀ ਕਣਕ ਚੰਗੀ ਐ।
ਕਿਵੇਂ?
15 ਕਿਲੋ ਹੋ ਗਈ 30 ਕਿਲੋ।
10 ਕਿਲੋ ਦਿੰਦੇ ਆ ਵੀ ਜਵਕਾ ਕੇ ਦਿੰਦੇ ਆ ਤੇ ਮੇਰਾ ਕਾਰਡ ਕੱਟਤਾ।
ਅੱਛਾ ਜੀ।
ਮੈਂ ਮੋਢਾ ਮੇਰਾ ਕਣਕ ਮੇਰੀ ਦਿੰਦੇ ਨਹੀਂ।
ਆਮ ਆਦਮੀ ਪਾਰਟੀ ਦਾ ਮੋਢਾ ਤੂੰ ਤਾਂ ਇਹ ਤਾਂ ਗੁਣ ਗਾਈ ਜਾਂਦੇ ਇੱਥੇ ਤਾਂ ਆਮ ਆਦਮੀ ਪਾਰਟੀ ਦੇ, ਕਹਿੰਦੇ ਕਿ ਬੱਲੇ ਬੱਲੇ ਹੋਈ ਪਈ ਆ।
ਹਾਂ ਹਾਂ ਹਾਂ। ਗੁਣ ਗੁਣ ਕਿਹੜਾ ਗਾਈ ਜਾਂਦਾ, ਕਰ ਆ ਗੱਲ, ਕਿਹੜਾ ਗੁਣ ਕਰਾਉਣਾ?
ਅਸੀਂ ਇੱਥੇ ਹੁਣੀ ਚਲਾਵਾਂਗੇ ਅਸੀਂ ਖਬਰ।
ਹਾਂ, ਮੈਂ ਤਾਂ ਹੁਣ ਮੂੰਹ ਤੇ ਕਹਿ ਦੂੰਗਾ।
ਉਹ ਤਾਂ ਗੁਣ ਗਾਈ ਜਾਂਦੇ, ਉਹ ਤਾਂ ਕਹਿੰਦੇ ਬਹੁਤ ਵਧੀਆ ਕੰਮ ਕੀਤੇ ਆ ਭਗਵੰਤ ਮਾਨ ਸਰਕਾਰ ਨੇ।
ਕਣਕ ਕਿੱਥੇ ਦਿੰਦੇ ਆ?
ਭਗਵੰਤ ਮਾਨ ਸਰਕਾਰ ਨੇ ਕਹਿੰਦੇ ਕੰਮ ਹੀ ਬਹੁਤ ਵਧੀਆ ਕਰਦੀ ਹੈ, ਕਹਿੰਦੇ ਗਰੀਬਾਂ ਲਈ ਹਰਾ ਪੈਨ ਚਲਾਤਾ।
ਚੰਗੇ ਤੂੰ ਤਾਂ ਬੰਦ ਕਰੀ ਚੰਗੀ ਆ, ਜਦੋਂ 10-10 ਕਿਲੋ ਝਮਕਾਉਂਦੇ ਆ।
ਬੰਦ ਕਰ ਦਈਏ, ਕਹਿ ਦਈਏ ਉਹਨਾਂ ਨੂੰ ਬੰਦ ਕਰ ਦਿਓ,
ਹੋਰ ਫਿਰ ਬੰਦ ਕਰੀ ਚੰਗੀ ਆ।
ਕਰਾ ਦੇ ਵਧੀਆ ਯਾਰ, ਕਰਾ ਦੇ, ਕੋਈ ਚਿੰਤਾ ਨਹੀਂ।
ਕਹਿ ਦਈਏ ਬੰਦ ਕਰਾ ਦਈਏ।
ਇਦੋਂ ਪਹਿਲਾਂ 12 12 ਹੁੰਦੇ ਸੀਗੇ ਤੇ ਹੁਣ ਤਾਂ ਜਵਾਕ ਹੀ ਦੋ ਦੋ ਹੈਗੇ ਫੇਰ।
ਠੀਕ ਹੈ। ਅੱਛਾ ਜੀ,
ਇਹ ਤੂੰ ਤਾਂ 20-20 ਰੁਪਏ ਲਏ ਵੀ ਚੰਗੇ ਆ।
ਜਿਹੜੇ ਤੂੰ ਰਾਸ਼ਨ ਕਾਰਡਾਂ ਦੀ ਗੱਲ ਕੀਤੀ, ਕਹਿੰਦੇ ਕੱਟੇ ਹੀ ਧਨਾੜ ਲੋਕਾਂ ਦੇ, ਉਹ ਤਾਂ ਗੱਡੀਆਂ ਤੇ ਲੈਣ ਆਉਂਦੇ ਸੀ।
ਕਰਨਾਟਕਾ ਦੇ ਤੇ ਜਾਣੇ ਦਾ ਦਿਹਾੜੀ ਆ।
ਅੱਛਾ ਜੀ, ਅੱਜ ਪਕੌੜੇ ਚਲਾਏ ਆ, ਫਿਰ ਪਕੌੜੇ ਖਾ ਲਏ?
ਹਾਂ, ਅਸੀਂ ਤਾਂ ਪਕੌੜੇ ਖਾ ਲਏ।
ਹੁਣ ਪਕੌੜਿਆਂ ਦਾ ਵੀ ਸੀਜ਼ਨ ਚੱਲ ਪਿਆ, ਲੀਡਰ ਆਇਆ ਕਰਨਗੇ, ਪਕੌੜੇ, ਜਲੇਬੀਆਂ, ਲੱਡੂ ਹੈ।
ਨਹੀਂ, ਇਹ ਤਾਂ ਚੰਗੇ ਆ, ਚੰਗੇ ਆ।
ਅੱਛਾ ਜੀ, ਕਿਵੇਂ?
ਕਾਰਡ ਤਾਂ ਅੱਧੇ ਕੱਟੇ ਆ, ਪੈਨਸ਼ਨਾਂ ਗਰੀਬਾਂ ਦੀਆਂ ਕੱਟ ਗਈਆਂ ਲੈ।
ਅੱਛਾ ਜੀ, ਇਹ ਤਾਂ ਗੁਣ ਗਾਈ ਜਾਂਦੇ ਸੀਐਮ ਭਗਵੰਤ ਮਾਨ ਦੇ, ਮਾਨ ਸਰਕਾਰ ਦੇ ਗੁਣ ਗਾਈ ਜਾਂਦੇ ਆ।
ਹਾਂ, ਉਹ ਕੀ ਗਰੀਬ ਖਾਣਗੇ ਲੈ? ਹੈਂ, ਉਹ ਗੁਣ ਕੀ ਕਹਿੰਦਾ? ਕਣਕ ਹੁਣ ਜਿਹੜੀ ਅੱਗੇ ਗੱਟਾ ਗੱਟਾ ਚਕਾਉਂਦੇ ਸੀ, ਹੁਣ 10 ਕਿਲੋ ਹੀ ਦਿੰਦੇ ਆ ਲੈ।
ਹਾਂ, ਪੱਕੀ ਗੱਲ ਆ।
ਹਾਂ,
ਤੇ ਜਿੱਤੂਗਾ ਖੁੱਡੀਆਂ ਪਾਉਣਗੇ ਲੋਕ ਵੋਟਾਂ?
ਤੇ ਕਿੱਥੋਂ ਪਾਉਣਗੇ ਵੋਟ? ਇਹਦਾ ਹੁਣ ਇਹਦਾ ਤਰਸੂਗਾ ਵੋਟਾਂ ਨੂੰ ਇਹ।
ਪਕੌੜੇ ਖਾਦੇ ਆ ਤੂੰ? ਪਕੌੜੇ ਹੈ, ਪਕੌੜੇ ਖਾ ਕੇ ਵੀ ਤੂੰ ਕਹਿੰਦਾ ਨਹੀਂ ਪਾਉਣੀ ਕਿਸੇ ਨੇ ਵੋਟ, ਇਹ ਤਾਂ ਗੱਲ ਮਾੜੀ ਆ।
ਪਕੌੜੇ ਤਾਂ ਹਰੇਕ ਹੀ ਖਾਂਦਾ। ਅੱਗੇ ਬਾਦਲ ਸੀ, ਅੱਗੇ ਗੱਟਾ ਗੱਟਾ ਕਣਕ ਦਾ ਚਕਾਉਂਦਾ ਸੀ ਤੇ ਪੈਨਸ਼ਨਾਂ ਗਰੀਬਾਂ ਦੀਆਂ ਫਿਰ ਸਿੱਧੀਆਂ ਸਾਰੀਆਂ ਹੁੰਦਾ ਸੀ।
ਹਾਂ ਹਾਂ,
ਹੁਣ ਜਿਹੜੀਆਂ ਸਾਰੀਆਂ ਪੈਨਸ਼ਨਾਂ ਸਾਰੀਆਂ ਕੱਟੀਆਂ ਗਰੀਬਾਂ
ਬਾਦਲ ਅੱਗੇ ਪਕੌੜੇ ਵੀ ਨਹੀਂ ਖਵਾਉਂਦੇ ਸੀ, ਇਹ ਪਕੌੜਿਆਂ ਦਾ ਲੰਗਰ ਚਲਾਉਂਦੇ ਆ ਹੁਣ।
ਲੈ। ਤੇ ਜੱਟਾਂ ਨੂੰ ਹਜੇ ਵੀ ਫ੍ਰੀ ਆ ਲਾਈਟ ਤਾਂ ਮੋਟਰਾਂ ਵਾਲੀ, ਤੇ ਸਾਨੂੰ ਗਰੀਬਾਂ ਨੂੰ ਤਿੰਨ ਤਿੰਨ ਤੇਰੀ ਆ ਰਹੇ ਹੁੰਦਾ ਕਿਤੇ ਪੰਜ ਪੰਜ ਹਜ਼ਾਰ ਕਿੱਥੇ ਜ਼ੀਰੋ ਆ ਜਾਂਦਾ, ਉਹਨਾਂ ਨਾਲ ਠੋਕ ਕੇ ਠੋਕ ਦਿੰਦੇ ਆ।
ਹੈਂ? ਹਾਂ, ਅੱਛਾ, ਕਹਿੰਦੇ ਜ਼ੀਰੋ ਆਈ ਜਾਂਦਾ ਬਿੱਲ, ਅਸੀਂ ਇੱਥੇ ਗੱਲ ਕੀਤੀ ਸੀ। ਅੱਛਾ ਜੀ, ਏਸੀ ਨਾ ਲੱਗਿਆ ਹੋਵੇ ਤੇਰੇ?
ਹੋਰ ਨਾ ਏਸੀ ਕਿੱਥੇ ਭਾਲਦਾ ਸੀ ਗਰੀਬ ਦੇ ਏਸੀ ਵਿਖਾ ਦੇ ਇੱਕ ਵੀ।
ਅੱਛਾ, ਫਿਰ ਇਹ ਤੇ ਕਿਸਾਨ ਤਾਂ ਕਹਿੰਦੇ ਸਾਨੂੰ ਜ਼ੀਰੋ ਆ ਰਹੇ ਆ,
ਜੱਟ ਤਾਂ ਉਹਦੀ ਧਰਨਾ ਲਾ ਲੈਂਦੇ, ਕਹਿੰਦੇ ਸਾਡੇ ਫਲਾਣੀ ਕਣਕ ਮਰ ਗਈ, ਤੇ ਅਸੀਂ ਧਰਨਾ ਕਿਤੇ ਕਾਹਦੇ ਲੱਗੇ?
ਤੇ ਤੁਸੀਂ ਵੀ ਲਾ ਲਓ ਧਰਨਾ ਤੁਹਾਡਾ।
ਅਸੀਂ ਤਾਂ ਸਾਡਾ ਧਰਨਾ ਚੱਲਦਾ ਨਹੀਂ।